ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ 350 ਸਾਲਾ ਮਨਾਉਣ ਤੋਂ ਬਾਅਦ Punjab ਸਰਕਾਰ ਹੁਣ ਮਨਾਉਣ ਜਾ ਰਹੀ ਹੈ ਸ਼੍ਰੀ ਗੁਰੂ ਰਵਿਦਾਸ ਜੀ ਮਹਾਰਾਜ ਦਾ 650 ਸਾਲਾ ਗੁਰਪੁਰਬ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਨੇ ਹਰ ਧਰਮ ਦੇ ਲੋਕਾਂ ਦਾ ਧਿਆਨ ਰੱਖ ਕੇ ਇਹ ਸਾਬਿਤ ਕਰ ਦਿੱਤਾ ਹੈ ਕਿ Punjab ਵਿੱਚ ਹਰ ਕਿਸੇ ਨੂੰ ਬਰਾਬਰਤਾ ਦਾ ਹੱਕ ਹੈ।
ਗੁਰੂ ਰਵਿਦਾਸ ਜੀ ਦਾ ਜਿਹੜਾ ਜੀਵਨ ਸੀਗਾ, ਉਹ ਸਮਾਜ ਦੇ ਵਿੱਚ ਸਮਾਨਤਾ ਦੀ ਸਿੱਖਿਆ ਦਿੰਦਾ, ਭਾਈਚਾਰੇ ਦੀ ਸਿੱਖਿਆ ਦਿੰਦਾ। ਸਾਡਾ ਫਰਜ਼ ਬਣਦਾ ਕਿ ਅਸੀਂ ਸਾਡੇ ਗੁਰੂਆਂ ਦਾ, ਸਾਡੇ ਪੁਰਖਿਆਂ ਦਾ ਬੋਲਿਆ ਹੋਇਆ ਇੱਕ ਇੱਕ ਬਚਨ ਜਿਹੜਾ ਹੈ, ਉਹਨੂੰ ਪੂਰੀ ਦੁਨੀਆ ਤੱਕ ਪਹੁੰਚਾਈਏ। ਖੁਰਾਲਗੜ੍ਹ ਵਿਖੇ Punjab ਸਰਕਾਰ ਵੱਲੋਂ ਸ੍ਰੀ ਗੁਰੂ ਰਵਿਦਾਸ ਜੀ ਨੂੰ ਸਮਰਪਿਤ ਗੁਰੂ ਰਵਿਦਾਸ ਮੈਮੋਰੀਅਲ 144 ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਗਿਆ ਹੈ। ਇਹ ਮੈਮੋਰੀਅਲ ਜਿਹੜਾ ਲਗਭਗ 12 ਏਕੜ 'ਚ ਫੈਲਿਆ ਹੋਇਆ ਹੈ। ਲੋਕਾਂ ਦੀਆਂ ਲੋੜਾਂ ਨੂੰ ਪੂਰੀਆਂ ਕਰਨਾ ਹੀ ਅਸਲ ਸੇਵਾ ਹੈ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਮਹਾਨ ਵਿਰਾਸਤ ਪ੍ਰਤੀ ਸ਼ਰਧਾ ਤੇ ਸਤਿਕਾਰ ਦਾ ਪ੍ਰਗਟਾਵਾ ਕਰਦਿਆਂ Punjab ਸਰਕਾਰ ਨੇ ਗੁਰੂ ਸਾਹਿਬ ਦੇ 650ਵੇਂ ਪ੍ਰਕਾਸ਼ ਪੁਰਬ ਨੂੰ ਸਮਰਪਿਤ ਸਾਲ ਭਰ ਚੱਲਣ ਵਾਲੇ ਲੜੀਵਾਰ ਸਮਾਗਮਾਂ ਦੀ ਰਸਮੀ ਤੌਰ ਉੱਤੇ ਸ਼ੁਰੂਆਤ ਕਰ ਦਿੱਤੀ ਹੈ। ਇਹਨਾਂ ਲੜੀਵਾਰ ਸਮਾਗਮਾਂ ਤਹਿਤ 20 ਫਰਵਰੀ 2027 ਤੱਕ ਸੂਬੇ ਭਰ ਵਿੱਚ ਧਾਰਮਿਕ, ਸੱਭਿਆਚਾਰਕ ਅਤੇ ਅਕਾਦਮਿਕ ਪੱਧਰ ਉੱਤੇ ਵੱਖ-ਵੱਖ ਉਪਰਾਲੇ ਕੀਤੇ ਜਾਣਗੇ।
ਸਤਿ ਸ਼੍ਰੀ ਅਕਾਲ ਜੀ, Ajit WebTV ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਮੈਂ ਅਵਤਾਰ ਸਿੰਘ ਸ਼ੇਰਗਿੱਲ ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ ਤੁਹਾਡੇ ਮੁੱਦੇ ਸਾਡੀ ਰਾਇ। ਤੇ ਹਰ ਵਾਰ ਦੀ ਤਰ੍ਹਾਂ ਇਸ ਪ੍ਰੋਗਰਾਮ ਵਿੱਚ ਸਾਡਾ ਸਾਥ ਦਿੰਦੇ ਨੇ ਉੱਘੇ ਮਾਹਰ ਡਾਕਟਰ ਅਮਨਪ੍ਰੀਤ ਸਿੰਘ ਬਰਾੜ। ਬਰਾੜ ਸਾਹਿਬ, ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਅਵਤਾਰ ਜੀ, ਦਰਸ਼ਕਾਂ ਨੂੰ ਵੀ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਹੈ।
ਬੜਾ ਰੌਲਾ ਪਿਆ ਹੋਇਆ ਜੀ, ਬੜੀ ਚਰਚਾ ਚੱਲ ਰਹੀ ਹੈ ਜੀ, ਹਰ ਪਾਸੇ ਇੱਕੋ ਗੱਲ ਹੈ ਜੀ, ਅਮਰੀਕਾ ਇੰਡੀਆ ਡੀਲ ਦੀ। ਤੇ ਆਪਾਂ ਗੱਲਬਾਤ ਵੀ ਇਸੇ ਤੇ ਕਰਾਂਗੇ ਜੀ। ਇਹ ਸੌਦਾ ਬੜਾ ਮਹਿੰਗਾ ਸਾਬਤ ਹੋ ਰਿਹਾ ਜਾਂ ਸਾਡੇ ਸਸਤੇ ਵਿੱਚ ਨਿਪਟ ਗਿਆ? ਪਹਿਲਾਂ ਤਾਂ ਇਸ ਗੱਲ ਦਾ ਰੌਲਾ ਸੀਗਾ ਕਿ ਦੇਖੋ ਜੀ, ਭਾਰਤ ਦੀਆਂ ਗੋਡਣੀਆਂ ਲਵਾਤੀਆਂ, ਭਾਰਤ ਦਾ ਅਮਰੀਕਾ ਜਿਹੜਾ ਆ ਉਹ ਮੂੰਹ ਨਹੀਂ ਲਾ ਰਿਹਾ, ਇਹ ਵਪਾਰ ਸੌਦਾ ਜਿਹੜਾ ਸਿਰੇ ਨਹੀਂ ਚੜ੍ਹਨ ਦੇ ਰਿਹਾ, ਅਮਰੀਕਾ ਜਿਹੜਾ ਆ ਉਹ ਇਸ ਨੂੰ ਆਪਣੇ ਸ਼ਰਤਾਂ ਤੇ ਸੌਦੇ ਨੂੰ ਸਿਰੇ ਲਾਉਣ ਦੀ ਗੱਲ ਕਰ ਰਿਹਾ, ਇਸ ਡੀਲ ਨੂੰ ਸਿਰੇ ਨਹੀਂ ਲਾ ਰਿਹਾ। ਬਹੁਤ ਦੇਰ ਤੋਂ ਚਰਚਾ ਛਿੜੀ ਸੀਗੀ। ਪਹਿਲਾਂ ਟੈਰਿਫ ਦਾ ਧਮਕੀਆਂ ਦੇ ਰਿਹਾ ਸੀਗਾ, ਇੰਨੇ ਟੈਰਿਫ ਮੈਂ ਕਰ ਦੂੰਗਾ, ਇੰਨੇ ਟੈਰਿਫ ਲਾ ਦਿੱਤੀ ਗਈ, ਇੰਨੀ ਟੈਰਿਫ ਘਟਾਤੀ, ਵਧਾਤੀ। ਮਤਲਬ ਉਹਦੇ ਕੋਲ ਤੇ ਇੱਕੋ ਹੀ ਸੀਗਾ ਨਾ ਚਾਰਾ ਕਿ ਮੈਂ ਟੈਰਿਫ ਵਧਾ ਦੂੰਗਾ ਜੀ, ਮੈਂ ਟੈਰਿਫ ਇੰਨੇ ਤੋਂ ਇੰਨੇ ਪਰਸੈਂਟ ਕਰ ਦੂੰਗਾ। ਤੇ ਉਸ ਤੋਂ ਬਾਅਦ ਇਸ ਟੈਰਿਫ ਦੀ ਦਮ ਦੇ ਉੱਤੇ ਹੀ ਇਸ ਸੌਦੇ ਨੂੰ ਉਹ ਨੇਪਰੇ ਚਾੜਨਾ ਚਾਹੁੰਦਾ ਸੀਗਾ। ਇਹ ਵੀ ਬੜੀ ਚਰਚਾ ਰਹੀ ਆ। ਆਖਰ ਨੂੰ ਇਸ ਟੈਰਿਫ ਦਾ ਜਿਹੜਾ ਖਰੜਾ ਆ ਉਹ ਤਕਰੀਬਨ ਨੇਪਰੇ ਚੜ੍ਹ ਗਿਆ, ਹਰੇ ਅੱਧ ਵਿਚਾਲੇ ਹੀ ਆ, ਹਜੇ ਜਿਹੜਾ ਆ ਸਾਈਨ ਹੋਣੇ ਆ, ਦੋਨਾਂ ਧਿਰਾਂ ਦੇ ਵੱਲੋਂ ਸਾਈਨ ਹੋ ਕੇ ਫਿਰ ਐਗਰੀਮੈਂਟ ਹੋਣਾ ਆ, ਐਗਰੀਮੈਂਟ ਹੋਣ ਤੋਂ ਬਾਅਦ ਬਾਹਰ ਆਉਣੀ ਹੈ ਗੱਲਬਾਤ। ਹਜੇ ਖਰੜਾ ਹੀ ਤਿਆਰ ਹੋਇਆ, ਅੱਧ ਪਚੱਧਾ ਹੀ ਆ, ਮਤਲਬ ਖਰੜਾ ਜਿਹੜਾ ਡਰਾਫਟ ਆ ਉਹ ਬਾਹਰ ਆ ਗਿਆ ਜਾਂ ਨਹੀਂ ਆਇਆ, ਤੁਸੀਂ ਪੜ੍ਹਿਆ ਹੋਊਗਾ ਸ਼ਾਇਦ।
ਹਾਂਜੀ।
ਇਹ ਕੁੱਲ ਮਿਲਾ ਕੇ ਆਪਾਂ ਕਿਵੇਂ ਦੇਖਦੇ ਹਾਂ ਜੀ, ਭਾਰਤ ਦੇ ਪੱਖ ਦੀ ਗੱਲ ਹੋਈ ਆ ਜਾਂ ਭਾਰਤ ਦੇ ਖਿਲਾਫ ਦੀ ਗੱਲ ਹੋਈ ਆ? ਤੁਸੀਂ ਆਪਣੇ ਵਿਚਾਰਾਂ ਵਿੱਚ ਇਹਨੂੰ ਕਿਵੇਂ ਦੇਖਦੇ ਆ ਜੀ?
ਗੱਲ ਹੈ ਜੀ, ਦੇਖੋ ਜਿਵੇਂ ਤੁਸੀਂ ਕਿਹਾ ਕਿ ਚਰਚਾ ਬਹੁਤ ਰਹੀ ਹੈ, ਠੀਕ ਹੈ ਨਾ ਜੀ?
ਜੀ।
ਅੱਜ ਕੁਝ ਵੀ ਚੀਜ਼ ਅਸੀਂ ਕਰ ਲਈਏ, ਇੱਕ ਗੱਲ ਸਾਨੂੰ ਸਮਝਣ ਦੀ ਲੋੜ ਹੈਗੀ ਹੈ ਕਿ ਚਾਹੇ ਉਹ ਦੁਨੀਆ ਦਾ ਕੋਈ ਵੀ ਦੇਸ਼ ਹੈ, ਠੀਕ ਹੈ ਨਾ, ਉਹ ਭਾਰਤ ਦੀ ਮਾਰਕੀਟ ਨੂੰ ਖੁਲਵਾਉਣਾ ਚਾਹੁੰਦਾ, ਖਾਸ ਕਰਕੇ ਖੇਤੀ ਦੀ ਨੂੰ।
ਦੂਜੀਆਂ ਬਾਜ਼ਾਰ ਬਹੁਤ ਵੱਡਾ ਆ,
ਬਾਜ਼ਾਰ ਬਹੁਤ ਵੱਡਾ ਹੈ। ਤੇ ਇੱਕ ਚੀਜ਼ ਜਿਹੜੀ ਕਰੋਨਾ ਨੇ ਨਾ ਸਭ ਦੇ ਦਿਲੋਂ ਦਿਮਾਗ 'ਚ ਬਣਾਤੀ ਕਿ ਬਾਕੀ ਸਾਰੀ ਚੀਜ਼ ਖੜ ਸਕਦੀ ਹੈ, ਖਾਧੇ ਬਿਨਾਂ ਨਹੀਂ ਸਰ ਸਕਦਾ, ਠੀਕ ਹੈ ਨਾ? ਅਸੀਂ ਇਹ ਸ਼ੁਰੂ ਤੋਂ ਹੀ ਕਹਿੰਦੇ ਆ, ਅਸੀਂ ਵੀ ਇੱਕ ਨੌਲੇਜ ਗਲਤ ਬਿਲਡ ਕਰ ਰਹੇ ਆ ਕਿ ਪਾਣੀ ਜੀਵਨ ਹੈ, ਪਾਣੀ ਦੇ ਨਾਲ ਖਾਣਾ ਵੀ ਓਨਾ ਹੀ ਜ਼ਰੂਰੀ ਹੈ ਤੇ ਪਾਣੀ ਤੋਂ ਖਾਣਾ ਬਣਦਾ, ਠੀਕ ਹੈ। ਭਾਰਤ ਕੋਲੇ ਇਹ ਦੋਨੋਂ ਚੀਜ਼ਾਂ ਨਾਲ ਤਾਂ ਇਹ ਹੈਗੀਆਂ ਅਨੁਕੂਲ, ਉਧਰੋਂ ਇੱਕ ਪੂਰੀ ਵੱਡੀ ਮੰਡੀ ਹੈਗੀ ਹੈ ਜਿੱਥੇ ਉਹ ਚੀਜ਼ਾਂ ਨੂੰ, ਆਪਦੇ ਸਮਾਨ ਨੂੰ ਲੋਕੀ ਵੇਚ ਸਕਦੇ ਹੈਗੇ ਆ, ਠੀਕ ਹੈ। ਸੋ ਉੱਥੇ ਕੀ ਹੈ ਕਿ ਸਿਸਟਮ ਨੂੰ ਜਦੋਂ ਅਸੀਂ ਸਮਝੀਏ ਤਾਂ ਇਹ ਸ਼ੁਰੂ ਤੋਂ ਹੀ ਪੁਰਾਣਾ ਸਿਸਟਮ ਵੀ ਇਹੀ ਸੀ ਕਿ ਭਾਰਤ ਤੇ ਸਭ ਦੀ ਅੱਖ ਰਹੀ ਹੈਗੀ ਹੈ ਰਿਸੋਰਸਸ ਕਰਕੇ, ਨੈਚੁਰਲ ਰਿਸੋਰਸਸ ਸਾਡੇ ਕੋਲ ਜ਼ਿਆਦਾ ਸੀ, ਫਿਰ ਮੰਡੀ ਵੱਡੀ ਬਣ ਗਈ, ਉਹਦੇ ਕਰਕੇ ਅੱਖ ਰਹੀ ਹੈ। ਸੋ ਜਿਹੜਾ ਇਹ ਸਮਝੌਤੇ ਹੈ, ਤੁਸੀਂ ਇਹ ਦੇਖੋ ਯੂਰਪੀਅਨ EU ਨਾਲ ਜਿਹੜੀ ਸੀਗੀ, ਯੂਰਪੀਅਨ ਯੂਨੀਅਨ ਨਾਲ, ਉਹ ਵੀ ਡੀਲ ਵਿੱਚ ਕਿਹੜੇ ਵੇਲੇ ਤੋਂ ਪੈਂਡਿੰਗ ਪਈ ਹੈਗੀ ਹੈ, ਠੀਕ ਹੈ ਨਾ? ਹੁਣ ਆ ਕੇ ਉਹ ਵੀ ਜਿਹੜੀ ਉਧਰੋਂ FTA ਅਸੀਂ ਨਿਊਜ਼ੀਲੈਂਡ ਨਾਲ ਕੀਤਾ, ਪਰ ਜਿਹੜੀ ਅਮਰੀਕਾ ਨਾਲ ਡੀਲ ਸੀਗੀ ਨਾ ਜੀ, ਇਹਦੇ ਵਿੱਚ ਕਈ ਕੁਝ ਜਿਹੜੀਆਂ ਚੀਜ਼ਾਂ ਖੁੱਲ ਕੇ ਹਜੇ ਤਾਂ ਦੇਖੋ ਕੁਝ ਚੀਜ਼ਾਂ ਆਈਆਂ ਹੈਗੀਆਂ ਕਿਉਂਕਿ ਇੱਕ ਜੁਆਇੰਟ ਸਟੇਟਮੈਂਟ ਆਈ ਹੈਗੀ ਹੈ। ਪਹਿਲੀ ਗੱਲ ਤਾਂ ਇੱਕ ਚੀਜ਼ ਸਭ ਤੋਂ ਵੱਡੀ ਗੱਲ ਉਦੋਂ ਹੀ ਖਦਸ਼ਾ ਪੈਦਾ ਕਰ ਦਿੰਦੀ ਹੈ ਜਦੋਂ ਸਾਡੇ ਸਰਕਾਰੀ ਤੰਤਰ ਕੁਝ ਹੋਰ ਬੋਲੇ ਤੇ ਅਮਰੀਕਾ ਦਾ ਸਰਕਾਰੀ ਤੰਤਰ ਦੇ ਬਿਆਨ ਅਲੱਗ ਆਉਣ, ਠੀਕ ਹੈ ਨਾ? ਤੁਸੀਂ ਦੇਖੋ ਜੇ ਉਹ US secretary ਜਿਹੜੀ ਬਰੁਕੇ ਰੋਲਿੰਸ ਹੈਗੀ ਹੈ, ਬਰੁਕੇ ਰੋਲਿੰਸ, ਉਹਨਾਂ ਦੀ ਤੁਸੀਂ Facebook ਤੇ ਉਹਦੇ ਤੇ ਟਵੀਟ ਪੜ੍ਹੋ, ਉਹਦੇ ਵਿੱਚ ਉਹ ਕਹਿੰਦੇ ਜੀ ਕਿ ਇਹਦੇ ਜਿਹੜੇ ਸਮਝੌਤੇ ਨਾਲ ਅਮਰੀਕਾ ਦੇ ਪੇਂਡੂ ਖੇਤਰ ਵਿੱਚ ਨਵਾਂ ਪੈਸਾ ਪੰਪ ਹੋਊਗਾ ਤੇ ਸਾਡਾ ਜਿਹੜਾ ਟ੍ਰੇਡ ਡੈਫਿਸਿਟ ਹੈਗਾ 1.3 ਬਿਲੀਅਨ ਡਾਲਰ ਦਾ, ਉਹ ਘਟੂਗਾ, ਠੀਕ ਹੈ ਜੀ। ਯਾਨੀ ਕਿ ਕਹਿਣ ਦਾ ਭਾਵ ਕਿ ਅਸੀਂ ਪਹਿਲਾਂ ਐਕਸਪੋਰਟ ਜ਼ਿਆਦਾ ਕਰ ਰਹੇ ਸੀਗੇ ਚੀਜ਼ਾਂ ਤੇ ਅਸੀਂ ਇੰਪੋਰਟ ਹੁਣ ਜਿਹੜੀ ਹੈਗੀ ਹੈ ਨਹੀਂ ਉਨੀ ਕਰ ਰਹੇ, ਤਾਂ ਹੀ ਟ੍ਰੇਡ ਗੈਪ ਉਹਨਾਂ ਨੂੰ ਜ਼ਿਆਦਾ ਲੱਗ ਰਿਹਾ ਸੀ ਨਾ। ਤੇ ਹੁਣ ਅਸੀਂ ਜਦੋਂ ਉਧਰੋਂ ਇੱਧਰ ਚੀਜ਼ਾਂ ਆਉਣਗੀਆਂ ਤਾਂ ਆਟੋਮੈਟਿਕਲੀ ਟ੍ਰੇਡ ਗੈਪ ਘਟੂਗਾ। ਦੂਜਾ ਰਾਈਡਰ ਜਿਹੜਾ ਲਾਉਣਾ ਕਿ $500 ਦੀ ਤੁਸੀਂ ਖਰੀਦ ਕਰਨੀ ਹੈਗੀ ਆ ਠੀਕ ਹੈ, ਮਤਲਬ ਸਾਲਾਨਾ 100 ਤੇ ਤੁਸੀਂ ਲੈ ਗਏ ਸਾਨੂੰ ਮਿਲੀਅਨ ਡਾਲਰ ਤੇ ਵੀ ਇੰਨੇ ਦੀ ਤੁਸੀਂ ਇੱਕ ਚੀਜ਼ ਖਰੀਦ ਕਰਨੀ ਹੈ, ਇੱਕ ਬੰਨ੍ਹਤਾ, ਠੀਕ ਹੈ। ਐਨਰਜੀ ਖੇਤਰ 'ਚ ਵੀ ਬੰਨ੍ਹ ਲਿਆ, ਜਿਹੜੇ ਤੁਹਾਡੇ ਕੱਪੜਿਆਂ ਦੇ ਖੇਤਰ 'ਚ, ਟੌਇਜ਼ ਦੇ ਖੇਤਰ 'ਚ, ਤੁਹਾਨੂੰ ਇੱਥੋਂ ਤੱਕ ਕਿ ਜਿਹੜੀ ਚੀਜ਼ ਅੱਜ ਨਹੀਂ ਖੁੱਲੀ ਸੀ ਖੇਤੀ ਖੇਤਰ, ਠੀਕ ਹੈ, ਉਹਦੇ 'ਚ ਵੀ ਪੈਰ ਧਰਾ ਹੋ ਗਿਆ, ਠੀਕ ਹੈ। ਅੱਜ ਇਹਦੇ 'ਚ ਅਸੀਂ ਸਟੈਪਲ ਫੂਡ ਗ੍ਰੇਨਸ 'ਚ ਨਹੀਂ ਗਏ ਹਜੇ, ਠੀਕ ਹੈ, ਬਟ ਇੱਕ ਲਾਈਨ ਜਿਹੜੀ ਇੱਕ ਜੁਆਇੰਟ ਸਟੇਟਮੈਂਟ ਦੇ ਦੋ ਪੇਜ ਇਹਨਾਂ ਨੇ ਇਸ਼ੂ ਕੀਤੇ ਹੈ ਨਾ, ਉਹਦੇ 'ਚ ਇੱਕ ਲਾਈਨ ਲਿਖੀ ਹੈ ਜਿੱਥੇ ਡੀਡੀਜੀ, ਰੈੱਡ ਸੋਰਗਮ ਤੇ ਵਾਈਨ ਡਿਸਟਿਲਰੀਜ਼, ਠੀਕ ਹੈ ਜੀ, ਸੋਇਆਬੀਨ ਆਇਲ, ਇਹ ਸਾਰਾ ਕੁਝ ਲਿਖਿਆ। ਉੱਥੇ ਨਾਲ ਹੀ ਇੱਕ ਲਾਈਨ ਲਿਖੀ ਹੈ ਅਦਰ ਪ੍ਰੋਡਕਟਸ। ਹੁਣ ਅਦਰ ਪ੍ਰੋਡਕਟਸ 'ਚ ਤੁਸੀਂ ਇਹ ਦੇਖੋ, ਉਹ ਠੀਕ ਹੈ ਕਿ ਬਾਅਦ ਚੋਂ ਕਹਿੰਦੇ ਜੀ ਮਿਸਕਮਿਊਨੀਕੇਸ਼ਨ ਹੋ ਗਈ ਜੀ, ਉਹ ਹੋ ਗਿਆ। ਪਲਸਿਸ ਦਾ ਵਿੱਚ ਉਹਨਾਂ ਨੇ ਫਿਰ ਸੀ ਉਹ ਮੋਟੋ ਛੱਡਿਆ ਸੀ।
ਦਾ ਆਇਆ ਸੀਗਾ, ਉਹਨਾਂ ਨੇ ਫਿਰ ਇਹ ਦੇਖਿਆ, ਰਾਤੋਂ ਰਾਤ ਦੇਖਿਆ ਵੀ ਨਹੀਂ, ਪਲਸਸ ਦਾ ਨਹੀਂ ਆਉਣਾ ਚਾਹੀਦਾ, ਫਿਰ ਕੱਟ ਦਿੱਤਾ।
ਫਿਰ ਕੱਟਿਆ, ਮਤਲਬ
ਅੱਧ ਵਿਚਾਲੇ ਹੀ ਆ। ਮੈਂ ਤਾਂਹੀਓ ਕਿਹਾ ਵੀ ਹਜੇ ਅੱਧ ਵਿਚਾਲੇ ਹੀ ਆ, ਪਰ ਬੀਜੇਪੀ ਵਾਲੇ ਤਾਂ ਬਹੁਤ ਪ੍ਰਚਾਰ ਕਰ ਰਹੇ ਆ ਵੀ ਕਿਸਾਨਾਂ ਨੇ ਕਿੱਥੋਂ ਖਰੜਾ ਪੜ੍ਹ ਲਿਆ, ਸਾਡੇ ਕੋਲ ਤਾਂ ਜੇ ਆਇਆ ਵੀ ਨਹੀਂ ਹੈਗਾ, ਇਹ ਤਾਂ ਜੁਆਇੰਟ ਸਟੇਟਮੈਂਟ ਹੀ ਆ ਜੀ, ਹਜੇ ਖਰੜਾ ਆਇਆ ਅੱਧ ਪਚੱਧਾ ਹੀ ਆਇਆ, ਪੂਰਾ ਨਹੀਂ।
ਦੇਖੋ, ਇਹ ਗੱਲ ਇਹ ਹੈ
ਬਿਨਾਂ ਪੜ੍ਹੇ ਤੋਂ ਹੀ ਇਹਦਾ ਵਿਰੋਧ ਕਰ ਰਹੇ ਆ।
ਦੇਖੋ, ਗੱਲ ਇਹ ਹੈ ਜੀ, ਜਿਹੜੀ ਚੀਜ਼ਾਂ ਤੁਹਾਨੂੰ ਸਾਹਮਣੇ ਕੁਝ ਆ ਜਾਂਦੀਆਂ ਹੈਗੀਆਂ, ਠੀਕ ਹੈ ਨਾ ਜੀ, ਉਹਦੇ ਤੋਂ ਇੱਕ ਪਿਕਚਰ ਮੇਕ ਆਊਟ ਹੋ ਜਾਂਦੀ ਹੈ ਵੀ ਇਹ ਕਿੱਧਰ ਨੂੰ ਚੱਲੇਗੀ। ਕੋਈ ਵੀ ਚੀਜ਼ ਹੈ, ਉਹ ਜ਼ਰੂਰੀ ਨਹੀਂ ਹੁੰਦਾ ਕਿ ਉਹ ਸਾਰੀ ਹੀ ਦੇਖ ਕੇ। ਅਬਸਟ੍ਰੈਕਟ ਕੀ ਹੁੰਦਾ ਕਿ ਭਾਈ ਇਸ ਲਾਈਨ ਦੇ ਉੱਤੇ ਆਹ ਚੀਜ਼ ਹੋਏਗੀ ਇਹਦੇ 'ਚ, ਠੀਕ ਹੈ, ਉਹਨੂੰ ਉਹਦੇ ਚੋਂ ਵੀ ਕੋਈ ਚੀਜ਼ਾਂ ਸਮਝ ਆਉਂਦੀਆਂ, ਠੀਕ ਹੈ। ਮੇਰਾ ਅੱਜ ਇੱਥੇ ਉਹੀ ਮੈਂ ਗੱਲ ਕਹੀ ਕਿ ਤੁਸੀਂ ਜਿਹੜੀਆਂ ਚੀਜ਼ਾਂ ਤੁਸੀਂ ਕਹਿੰਦੇ ਹੋ ਸਟੈਪਲ ਫੂਡ ਗ੍ਰੇਨਸ ਹੈਗੇ ਆ, ਜਿੱਦਾਂ ਕਣਕ ਹੋ ਗਈ, ਚੌਲ ਹੋ ਗਏ, ਇਹਨਾਂ ਦੇ ਉੱਤੇ ਪਾਬੰਦੀ ਲੱਗੀ ਹੈ, ਠੀਕ ਹੈ। ਅਸੀਂ ਕੀ ਇਹਦੇ ਵਿੱਚ ਹੀ ਰਹਿਣਾ ਹੈਗਾ? ਅਸੀਂ ਉਹਨੂੰ ਕਿਸ ਤਰ੍ਹਾਂ ਅੱਗੋਂ ਜਾ ਕੇ, ਨਾਲੇ ਕਈ ਚੀਜ਼ਾਂ ਦਾ ਡਾਇਰੈਕਟ ਇੰਪੈਕਟ ਹੁੰਦਾ, ਕਈ ਚੀਜ਼ਾਂ ਦਾ ਇਨਡਾਇਰੈਕਟ ਇੰਪੈਕਟ ਹੁੰਦਾ। ਹੁਣ ਜਿਹੜੀ ਇੱਕ ਬੜੀ ਚਰਚਾ 'ਚ ਸੇਬ ਚੱਲ ਰਹੇ ਹੈਗੇ ਆ, ਠੀਕ ਹੈ ਨਾ?
ਮੈਂ ਉਸੇ ਤੇ ਆਉਣ ਲੱਗਾ ਸੀਗਾ ਵੀ ਜਦੋਂ ਆਪਾਂ ਇੱਕ ਗੱਲ ਕੀਤੀ ਆ ਸਰਕਾਰ ਨੇ ਵੀ ਜਿਹੜੇ ਜ਼ੀਰੋ ਟੈਰਿਫ ਕਰ ਦਿੱਤਾ, ਇਧਰੋਂ ਜਿਹੜਾ ਉਧਰੋਂ ਇੰਪੋਰਟ ਹੋ ਕੇ ਆਊਗਾ ਸਮਾਨ, ਉਹ ਤੇ ਅਮਰੀਕਾ ਦੇ ਗੁੱਡਸ ਦੇ ਉੱਤੇ ਜ਼ੀਰੋ ਟੈਰਿਫ ਕਰ ਦਿੱਤਾ। ਅਮਰੀਕਾ ਅਜੇ ਵੀ 18% ਲਾ ਰਿਹਾ ਆ। ਇਹਦਾ ਮਤਲਬ ਜਿਹੜੇ ਇਧਰੋਂ ਜਾ ਕੇ ਉਧਰ ਵੇਚਣਗੇ ਉਹ 18% ਟੈਰਿਫ ਲਾਉਣਗੇ। ਜਿਹੜਾ ਅਮਰੀਕਾ ਦਾ ਗੁੱਡਸ ਆਊਗਾ ਉਹ ਜ਼ੀਰੋ ਤੇ ਆਊਗਾ, ਮਤਲਬ ਇਧਰੋਂ ਕਮਾਈ ਕਰਨ ਦਾ ਕੋਈ ਸਾਧਨ ਹੈ ਹੀ ਨਹੀਂ, ਕਮਾਈ ਵਾਲਾ ਕੁਝ ਨਹੀਂ ਮਿਲੂਗਾ ਉਹਨਾਂ ਨੂੰ, ਉਹ ਜ਼ੀਰੋ ਟੈਰਿਫ ਤੇ ਰਹੂਗਾ। ਤੇ ਇਹਦਾ ਮਤਲਬ ਇਹ ਆ ਵੀ ਜਿਹੜੀ ਚੀਜ਼ ਅਮਰੀਕਾ ਦੀ ਹੋਊਗੀ ਉਹ ਇੱਧਰ ਆ ਕੇ ਉਨੇ ਦੀ ਹੀ ਮਿਲੂਗੀ, ਉਹਦੇ ਤੇ ਕੋਈ ਟੈਕਸ ਨਹੀਂ ਲੱਗੂਗਾ। ਜਿਹੜਾ ਜੇ ਇੰਡੀਆ ਵਾਲਾ ਕੋਈ ਵੇਚਣਾ ਚਾਹੂਗਾ ਤੇ ਉਹਨੂੰ ਭਾਈ 18% ਐਕਸਟਰਾ ਦੇਣੇ ਪੈਣਗੇ। ਤੇ ਇਹਦਾ ਮਤਲਬ ਇਹ ਆ ਵੀ ਜਿਹੜਾ ਅਮਰੀਕਾ ਦਾ ਸੇਬ ਆ ਉਹ 100 ਰੁਪਏ ਦਾ ਕਿਲੋ ਆ ਕੇ ਇੱਧਰ 100 ਦਾ ਹੀ ਵਿਕੂਗਾ, ਉਹਦੇ ਟੈਕਸ ਉਹਨੂੰ ਕੋਈ ਟੈਕਸ ਨਹੀਂ ਲੱਗੇਗਾ। ਤੇ ਜੇ ਇੰਡੀਆ ਵਾਲਾ ਵੇਚਣਾ ਚਾਹੇਗਾ ਤਾਂ ਉਹਨੂੰ ਜ਼ੀਰੋ ਤੇ ਵੇਚਣਾ ਪਊਗਾ। ਇਹਦਾ ਕੀ ਭਾਅ ਹੋ ਗਿਆ ਜੀ? ਜੇ ਸੇਬਾਂ ਦੀ ਗੱਲ ਲੈ ਲਓ, ਸੇਬ ਤਾਂ ਅਮਰੀਕਾ ਦੇ ਹੁਣ ਵੀ ਬਹੁਤ ਮਹਿੰਗੇ ਵਿਕ ਰਹੇ ਜੀ ਇੱਥੇ।
ਗੱਲ ਇਹ ਹੈ ਨਾ ਜੀ, ਹੁਣ ਤੁਸੀਂ ਤੁਸੀਂ ਇਹਦੇ 'ਚ ਇਹੀ ਚੀਜ਼ ਲਾਓ, ਅੱਜ ਮੈਂ ਇਹਦੇ ਚ ਦੋ ਚੀਜ਼ਾਂ ਚ, ਹੁਣ ਤੁਸੀਂ ਇੱਕ ਟੈਕਸ ਵਾਲੀ ਗੱਲ ਕੀਤੀ, ਉਹਦੇ ਤੇ ਮੈਂ ਫੇਰ ਆਉਣਾ, ਪਹਿਲਾਂ ਆਪਾਂ ਸੇਬ ਵਾਲੀ ਗੱਲ ਕਰ ਲਈਏ, ਠੀਕ ਹੈ।
ਆਪਣੇ ਇੰਡੀਆ ਵਾਲੇ ਵੀ ਉਨੇ ਮਹਿੰਗੇ ਵਿਕਦੇ ਆ।
ਇਹ ਕਹਿੰਦੇ ਜੀ 80 ਰੁਪਏ ਮਿਨੀਮਮ ਇੰਪੋਰਟ ਪ੍ਰਾਈਸ ਜਿਹੜੀ ਹੈ, ਅਮਰੀਕਾ ਦਾ ਸੇਬ ਜੇ ਭਾਰਤ ਦੇ ਵਿੱਚ ਆਉਣਾ ਤਾਂ 80 ਰੁਪਏ ਹੋਊਗੀ ਉਹਦੀ ਰੇਟ, ਠੀਕ ਹੈ ਜੀ। ਉਹਦੇ ਉੱਤੇ 25% ਕਹਿੰਦੇ ਡਿਊਟੀ ਵੀ ਲਾਵਾਂਗੇ ਜੀ, ਠੀਕ ਹੈ। ਤੇ ਉਹਦੇ ਨਾਲ ਇਹ ਤਕਰੀਬਨ ਰਫਲੀ 100 ਰੁਪਿਆ ਜਿਹੜਾ ਬਣਾਉਂਦੇ ਹੈਗੇ ਸੇਬ ਦਾ ਪੈ ਜਾਊਗਾ। ਹੁਣ ਇੱਥੇ ਜਿਹੜੀ ਗੱਲ ਸੋਚ ਵਿਚਾਰਨ ਵਾਲੀ ਇਹ ਹੈ ਕਿ ਜਿਹੜਾ ਸਾਡਾ ਸੇਬ ਹੈਗਾ, ਜਿੱਥੇ ਕਿਸਾਨ ਔਖੇ ਹੋ ਰਿਹਾ, ਉਹ ਕਹਿੰਦੇ ਜੀ ਇਹ ਸੇਬ 45 ਤੋਂ 80 ਰੁਪਏ ਸਾਡਾ ਮਸਾਂ ਖਰੀਦਿਆ ਜਾਂਦਾ ਹੈਗਾ, ਠੀਕ ਹੈ। ਕਈ ਵਾਰੀ ਉਦੋਂ ਘੱਟ ਵੀ ਜਾਂਦਾ। ਇਹ ਟੈਂਟੇਟਿਵ ਪ੍ਰਾਈਸ ਜਿਹੜੀਆਂ ਓਵਰਆਲ ਚ ਦੱਸਦੇ ਹੈਗੇ ਆ ਉਹ ਹੈ, ਠੀਕ। ਉਦੋਂ ਉੱਤੇ ਹੁਣ ਜਦੋਂ ਇੱਕ ਚੀਜ਼ ਪਹਿਲਾਂ 250-300 ਦੀ ਪੈ ਰਹੀ ਸੀਗੀ, ਉਹਨੂੰ ਘਟਾ ਕੇ ਜਦੋਂ 100 ਤੇ ਆ ਜਾਊਗੀ, ਠੀਕ ਹੈ, ਬਾਰਗੇਨਿੰਗ ਪਾਵਰ ਕਿਹਦੇ ਕੋਲੇ ਜਾਏਗੀ? ਵਪਾਰੀ ਕੋਲੇ ਚਲੀ ਗਈ। ਤੁਸੀਂ ਇਹ ਕਹਿੰਦੇ ਹੋ ਕਿ ਜਿਹੜੀ ਇਹਦੇ ਵਿੱਚ ਅਮਰੀਕਾ ਦਾ ਸੇਬ, ਉਹਦੇ ਕਹਿਣਾ ਕਿ ਜੀ ਤੇਰਾ ਸੇਬ ਦੀ ਕੁਆਲਿਟੀ ਨਹੀਂ ਹੈਗੀ, ਬਾਹਰਲੇ ਸੇਬ ਦੀ ਕੁਆਲਿਟੀ ਹੈ। ਤੇ ਸਾਡੇ ਇੱਕ ਨਾ ਮਾਈਂਡ ਸੈੱਟ 'ਚ ਵੀ ਇਹ ਬਿਠਾ ਦਿੱਤਾ ਗਿਆ ਕਿ ਜਿਹੜਾ ਪੱਛਮੀ ਸਭਿਅਤਾ ਦਾ ਇਫੈਕਟ ਸਾਡੇ ਉੱਤੇ ਪਾਇਆ ਗਿਆ ਨਾ, ਬਾਹਰੋਂ ਕੋਈ ਚੀਜ਼ ਆ ਜੇ ਉਹ ਵਧੀਆ ਹੋ ਜਾਂਦੀ ਹੈ, ਠੀਕ ਹੈ ਨਾ। ਜਿਹੜਾ ਬੰਦੇ ਨੂੰ ਇੱਥੇ ਕੋਈ ਪੁੱਛਦਾ ਨਹੀਂ, ਜਦੋਂ ਉਹ ਬਾਹਰ ਜਾ ਕੇ ਆ ਜੇ, ਸਾਰੇ ਉਹਦੇ ਮਗਰ ਹੋ ਜਾਂਦੇ ਆ ਕਿ ਨਹੀਂ ਹੋ ਜਾਂਦੇ? ਉਹੀ ਚੀਜ਼ ਹਾਂ, ਤੇ ਇੱਕ ਉਹਨਾਂ ਦੀ ਜਿਹੜੀ ਕੁਆਲਿਟੀ ਹੈਗੀ ਹੈ, ਉਹਨਾਂ ਨੇ ਜਿਹੜੀ ਹਾਈ ਐਂਡ ਕੁਆਲਿਟੀਜ਼ ਕੱਢ ਕੇ, ਠੀਕ ਹੈ ਜੀ, ਉਹਦੀ ਸੈਗਰੀਗੇਸ਼ਨ, ਉਹਦਾ ਸਾਈਜ਼, ਕਲਰ ਕੰਬੀਨੇਸ਼ਨ ਸਾਰੇ ਇੱਕ ਤਰ੍ਹਾਂ ਦੇ ਬਣਾ ਲਏ ਹੈਗੇ ਆ।
ਵਧੀਆ ਲੱਗਣ ਲੱਗ ਪੈਂਦੀ ਚੀਜ਼।
ਸਾਡਾ ਸੇਬ ਜਿਹੜਾ ਇਹਨਾਂ ਲਈ ਹੈ, ਉਹਦੇ 'ਚ ਸਾਈਜ਼ ਦਾ ਵੀ ਫਰਕ ਆਉਂਦਾ ਹੈਗਾ, ਗ੍ਰੇਡਿੰਗ ਕਰਦੇ ਆ ਅਸੀਂ, ਫਿਰ ਉਹਦੇ ਰੇਟ ਅਲੱਗ-ਅਲੱਗ ਹੁੰਦੇ ਹੈਗੇ, ਪਰ ਉਨਾ ਹੀ ਜਿਹੜੀ ਪੋਲਿਸ਼ਡ ਤੇ ਉਹ ਸਾਰਾ ਵੈਕਸ ਚੜੀ ਵਾਲੇ ਨਹੀਂ ਹੁੰਦੇ ਸਾਡੇ, ਠੀਕ ਹੈ। ਹੁਣ ਉਹਦੇ 'ਚ ਕੀ ਹੈ ਕਿ ਜਦੋਂ ਤੁਸੀਂ ਜਿਹੜਾ ਅੱਜ ਸੇਬ ਸਾਡੇ ਵਾਲਾ 100-150 ਰੁਪਏ ਕਿਲੋ ਵਿਕਦਾ ਸੀਗਾ, ਜਦੋਂ ਅਮਰੀਕਾ ਦਾ ਸੇਬ ਓਨੇ 'ਚ ਆ ਗਿਆ, ਠੀਕ ਹੈ, ਸਾਡੇ ਵਾਲੇ ਦੀ ਬਾਜ਼ਾਰ 'ਚ ਕੀਮਤ ਕਰੂਗੀ। ਹੁਣ ਵਪਾਰੀ ਨੇ ਉਧਰ ਕਿਸਾਨ ਨੂੰ ਕਹਿਣਾ ਮੈਨੂੰ ਤਾਂ ਇਹਦੇ 'ਚੋਂ ਬਚਦਾ ਕੁਝ ਨਹੀਂ, ਮੈਨੂੰ ਉਹਦੇ 'ਚੋਂ ਜ਼ਿਆਦਾ ਬਚ ਜਾਣਗੇ ਭਾਈ, ਤੇ ਮੈਂ ਇਹਦਾ ਕੀ ਕਰਾਂ, ਤੂੰ ਮੈਨੂੰ ਹੋਰ ਘਟਾ ਕੇ ਦੇ, ਠੀਕ ਹੈ। ਨਹੀਂ ਉਹ ਦਿੰਦਾ।
ਐਂ ਫਿਰ ਐਂ ਕਣਕ ਚੌਲ 'ਚ ਵੀ ਐਂ ਹੋਊਗੀ ਫਿਰ।
ਹਾਂ, ਤੁਸੀਂ ਇਹਦੇ 'ਚ ਇੱਕ ਹੋਰ ਵੀ ਮੈਂ ਇੱਕ ਜਿਹੜੀ ਇਹ ਗੱਲ ਕਹਿ ਰਹੇ ਹੈ ਜੀ ਕਿ ਸਾਡੀ ਜਿਹੜੀ ਡਿਮਾਂਡ ਹੈਗੀ ਹੈ ਉਹ 20 ਤੋਂ 21 ਮਿਲੀਅਨ ਮੈਟ੍ਰਿਕ ਟਨ ਹੈਗੀ ਆ, ਸੌਰੀ ਪ੍ਰੋਡਕਸ਼ਨ ਹੈਗੀ ਹੈ 20 ਤੋਂ 21 ਮਿਲੀਅਨ ਮੈਟ੍ਰਿਕ ਟਨ ਹੈਗੀ ਹੈ।
ਪਰ ਬਰਾੜ ਸਾਹਿਬ, ਇੱਕ ਗੱਲ ਹੋਰ ਵੀ ਆ ਨਾ, ਸੇਬ ਤਾਂ ਹੁਣ ਵੀ ਆਉਂਦਾ ਆ।
ਹਾਂ, ਉਹੀ ਮੈਂ ਉੱਥੇ ਹੀ ਆਉਣ ਲੱਗਿਆ ਨਾ ਜੀ, ਮੈਂ
ਹੋ ਰਿਹਾ ਬਾਹਰੋਂ ਹੋ ਰਿਹਾ,
ਉੱਥੇ ਹੀ ਆਉਣ ਲੱਗਿਆ ਨਾ ਕਿ 25-26 ਮਿਲੀਅਨ ਮੈਟ੍ਰਿਕ ਟਨ ਆਉਂਦੀ ਹੈ ਤੇ 5.5 ਮਿਲੀਅਨ ਮੈਟ੍ਰਿਕ ਟਨ ਪਿਛਲੇ ਸਾਲ ਜਿਹੜਾ ਸੇਬ ਅਮਰੀਕਾ ਤੋਂ ਆਇਆ ਸਾਡੇ ਕੋਲੇ, ਠੀਕ ਹੈ ਜੀ। ਗੱਲ ਇਹ ਹੈ ਕਿ ਉਦੋਂ ਡਿਊਟੀ ਵੱਧ ਸੀਗੀ ਤੇ ਉਹਦੇ ਨਾਲ ਪ੍ਰਾਈਸ ਉਹਦੀ ਤਾਂ ਚੱਕੀ ਜਾਂਦੀ ਸੀਗੀ। ਹੁਣ ਅੱਛਾ, ਕੋਈ ਇਹ ਤਾਂ ਰਾਈਡਰ ਤਾਂ ਹੈ ਨਹੀਂ ਵੀ 5.5 ਮਿਲੀਅਨ ਮੈਟ੍ਰਿਕ ਟਨ ਹੀ ਆਉਣਾ। ਹੁਣ ਜਦੋਂ ਖੋਲ ਹੀ ਦਿੱਤੀ, ਭਾਵੇਂ 10 ਲੱਖ ਸੱਟ ਦਿਓ, ਠੀਕ ਹੈ ਨਾ ਜੀ?
ਹਾਂ, ਜਦੋਂ ਮੰਡੀ ਖੋਲਤੀ ਪੂਰੀ।
ਹਾਂ, ਤੇ ਉਹਨੇ ਕਹਿਣਾ ਮੇਰਾ ਤਾਂ ਇਧਰੋਂ ਵਿਕਦਾ, ਮੈਂ ਇਹਨਾਂ ਦਾ, ਇਹ ਅੜਦੇ ਆ, ਮੈਂ ਇਹਨਾਂ ਦਾ ਨਹੀਂ ਚੱਕਦਾ, ਮੈਂ ਇਹਨਾਂ ਦਾ ਚੱਕ ਲੈਣਾ। ਤੇ ਉਹਦੇ ਉਹ ਸਾਡੇ ਫਾਰਮਰ ਛੋਟੇ ਹੈਗੇ, ਉਹਨਾਂ ਕੋਲੇ ਸਟੋਰੇਜ ਕਪੈਸਿਟੀ ਹੈ ਨਹੀਂਗੀ, ਠੀਕ ਹੈ। ਉਹਨਾਂ ਨੇ ਉਹ ਕੋਲਡ ਸਟੋਰੇਜ ਦਾ ਖਰਚਾ ਬੇਅਰ ਕਰਨਾ ਔਖਾ ਹੋ ਜਾਣਾ ਤੇ ਉਹਨਾਂ ਨੇ ਉਹ ਸਿੱਟਣਾ ਮੰਡੀ ਦੇ ਵਿੱਚ। ਹੌਲੀ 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 ਲੋਕਾਂ ਨੇ ਜਦੋਂ ਨਇਆ ਪੱਲੇ ਪਿਆ, ਲੋਕਾਂ ਨੇ ਉਹ ਛੱਡ ਜਾਣਾ, ਠੀਕ ਹੈ। ਤੁਸੀਂ ਇਹਦੇ ਵਿੱਚ ਜਦੋਂ ਚਾਈਨੀਜ਼ ਮਾਰਕੀਟ ਨੇ ਟੌਇਜ਼ ਲਿਆ ਕੇ ਸਾਡੇ ਕੋਲ ਸਿੱਟੇ ਸੀ, ਸਾਡੇ ਮੈਨੂਫੈਕਚਰਰ ਖਤਮ ਹੋ ਗਏ ਸੀ ਟੌਇਜ਼ ਵਾਲੇ, ਉਦੋਂ ਵੀ ਇਹੀ ਗੱਲ ਹੈ। ਤੇ ਅੱਜ ਕਿੰਨੇ ਕੁ ਮੈਨੂਫੈਕਚਰਰ ਹੈਗੇ ਆ ਸਾਡੇ ਕੋਲ ਟੌਇਜ਼ ਵਾਲੇ ਆਪਣੇ? ਅਸੀਂ ਮੇਕ ਇਨ ਇੰਡੀਆ ਜਾਂ ਸਾਰੀ ਗੱਲ ਤਾਂ ਕਰਦੇ ਆ, ਪਰ ਐਕਚੁਅਲੀ ਮੇਕ ਇਨ ਇੰਡੀਆ ਦੇ ਅੰਡਰ ਅਸੀਂ ਬੈਨਰ ਥੱਪੇ ਤਾਂ ਲਵਾ ਰਹੇ ਆ, ਪ੍ਰੋਡਕਸ਼ਨ ਕਿੱਥੇ ਹੋ ਰਹੀ ਹੈ?
ਗੱਲ ਤਾਂ ਇਹ ਵੀ ਹੁਣ ਵੀ ਤਾਂ ਗੱਲ ਇਹ ਜ਼ੋਰ ਤੇ ਇਸੇ ਗੱਲ ਤੇ ਦੇ ਰਹੇ ਆ ਨਾ ਵੀ ਮੇਕ ਇਨ ਇੰਡੀਆ ਤੇ ਜ਼ੋਰ ਦਿਓ ਜੀ, ਦੇਸੀ ਚੀਜ਼ਾਂ ਬਣਾਓ, ਦੇਸੀ ਚੀਜ਼ਾਂ ਵੇਚੋ, ਦੇਸੀ ਚੀਜ਼ਾਂ ਤੇ ਜ਼ੋਰ ਦੇਸੀ ਤੇ ਚੀਜ਼ਾਂ ਨੂੰ ਤਰਜੀਹ ਦਿਓ।
ਗੱਲ ਇਹ ਹੈ ਕਿ
ਤੇ ਜਦੋਂ ਚੀਜ਼ਾਂ ਇਹ ਇੰਡੀਆ ਦੀ ਜਦੋਂ ਮੰਡੀ ਖੋਲ ਦੇਣੀ ਤਾਂ ਵਿਦੇਸ਼ੀ ਚੀਜ਼ਾਂ ਆਉਣ ਲੱਗ ਪੈਣੀਆਂ, ਫਿਰ?
ਆਉਣੀਆਂ ਕਿੱਥੇ ਹੈਗੀਆਂ ਹੁਣ ਦੂਜੀ ਗੱਲ ਜਿਹੜੀ ਇਹ ਕਹਿੰਦੇ ਜੀ ਬੜੇ ਸਾਰੇ, ਮੈਂ ਕਈ ਵਾਰੀ ਸੋਚ ਕੇ ਹੈਰਾਨ ਆ, ਮੈਂ ਅਖਬਾਰਾਂ ਦੇ ਪੇਜ ਪੜ੍ਹੇ ਜਿੱਥੇ ਮੋਦੀ ਸਰਕਾਰ ਦਾ ਧੰਨਵਾਦ ਕੀਤਾ ਹੈਗਾ ਲੋਕਾਂ ਨੇ, ਐਸੋਸੀਏਸ਼ਨਾਂ ਨੇ ਅੱਡ ਅੱਡ, ਕਿ 50% ਤੋਂ ਜਿਹੜਾ ਟੈਕਸ 18% ਰਹਿ ਗਿਆ ਇਸ ਟ੍ਰੇਡ ਡੀਲ ਨਾਲ। ਮੈंने ਇੱਕ ਗੱਲ ਹੈ, ਬੜੀ ਛੋਟੀ ਜੀ ਉਦਾਹਰਨ ਦਿੰਦਾ ਮੈਂ। ਤੁਸੀਂ ਇਹ ਦੇਖੋ, ਜਦੋਂ ਇਹ ਰੈਸੀਪ੍ਰੋਕਲ ਟੈਕਸ 50% ਦਾ ਨਹੀਂ ਲੱਗਿਆ ਸੀਗਾ ਜੂਨ 25 ਤੋਂ ਪਹਿਲਾਂ, ਠੀਕ ਹੈ, ਉਦੋਂ ਪਹਿਲਾਂ ਜਿਹੜੇ ਜੇ ਆਹ ਕੱਪੜਿਆਂ ਤੇ ਲੈ ਲਈਏ, ਜਿਹੜੇ ਵੋਰਨ ਆਊਟ ਕਲੋਥਸ ਅਸੀਂ ਕਹਿੰਦੇ ਹੈਗੇ ਆ, ਉਹਦੇ ਤੇ 8.99% ਟੈਕਸ ਲੱਗਦਾ ਸੀ, ਜਿਹੜਾ ਇੱਥੋਂ ਭਾਰਤ ਤੋਂ ਅਮਰੀਕਾ ਜਾਂਦਾ ਸੀ ਕੱਪੜਾ, ਠੀਕ ਹੈ। ਦੂਜੇ ਜਿਹੜੇ ਰੈਡੀਮੇਡ ਗਾਰਮੈਂਟ ਜਾਂਦੇ ਸੀ, 12.06 ਲੱਗਦਾ ਸੀ। ਫਿਰ ਰੈਸੀਪ੍ਰੋਕਲ ਟੈਕਸ ਲਾਤਾ 50% ਦਾ, ਉਹ 50% ਦੇ ਵਿੱਚ ਪੁਰਾਣਾ ਟੈਕਸ ਜੋੜ ਲਿਆ ਗਿਆ, ਯਾਨੀ ਕਿ ਜੇ ਮੈਂ 12.06 50 ਜੋੜ ਲਾਂ ਤਾਂ 62.06 ਹੋ ਗਿਆ। ਅੱਜ ਉਹ ਮੋੜ ਕੇ 18 ਤੇ ਲੈ ਆਂਦਾ, ਠੀਕ ਹੈ ਜੀ।
ਸਾਨੂੰ ਘਟਿਆ ਥੋੜੀ ਆ ਉਹ।
ਤੇ ਉਹ ਹੁਣ ਅਸਲ ਦੇ ਵਿੱਚ ਤਾਂ ਤੁਸੀਂ 12.6 ਦਿੰਦੇ ਸੀ ਪਹਿਲਾਂ ਰੈਸੀਪ੍ਰੋਕਲ ਤੋਂ ਪਹਿਲਾਂ, ਅੱਜ ਉਹ 18 ਕਰ ਲਿਆ ਤਾਂ ਤੁਸੀਂ ਤਾਂ ਜਿਹੜੇ 5.04 ਦੇ ਵਿੱਚ ਆ ਗਏ ਨਾ, ਵਾਧੇ ਚ ਆ ਗਏ,
ਨੁਕਸਾਨ ਚ ਆ ਗਏ ਸਮਾਂ।
ਹਾਂ, ਮਤਲਬ ਤੁਸੀਂ ਕਿੱਥੇ ਉਹਨੂੰ ਕਿਵੇਂ ਕਹਿ ਰਹੇ ਹੋ ਤੇ ਫਿਰ
ਨਹੀਂ, ਪਰ ਇੱਕ ਗੱਲ ਇੱਥੇ ਇਸੇ ਤਰ੍ਹਾਂ ਹੋਰ ਵੀ ਹੈ ਨਾ, ਤੁਹਾਡੀ ਗੱਲ ਤੋਂ ਹੀ ਮੈਂ ਕਹਿ ਰਿਹਾ ਤੇ ਇਹ ਆ ਪਿੱਛੇ 2-3 ਦਿਨ ਪਹਿਲਾਂ ਜਾਖੜ ਸਾਹਿਬ ਬੜੇ ਇਹਦਾ ਜ਼ੋਰ ਸ਼ੋਰ ਨਾਲ ਪ੍ਰਚਾਰ ਕਰ ਰਹੇ ਸੀਗੇ। ਜਾਖੜ ਸਾਹਿਬ, ਕੀ ਮਤਲਬ ਬੀਜੇਪੀ ਦਾ ਹਰ ਲੀਡਰ ਜਿਹੜਾ ਆ ਇਸ ਡੀਲ ਨੂੰ ਲੈ ਕੇ, ਇਸ ਸੌਦੇ ਨੂੰ ਲੈ ਕੇ, ਇਸ ਸਮਝੌਤੇ ਬਾਰੇ ਬੜਾ ਪ੍ਰਚਾਰ ਕਰ ਰਿਹਾ, ਤੇ ਜਾਖੜ ਸਾਹਿਬ ਨੇ ਇੱਥੋਂ ਤੱਕ ਕਹਿ ਤਾ ਵੀ ਤੁਸੀਂ ਕਿਸਾਨ ਨੂੰ ਛੱਡੋ, ਤੁਸੀਂ ਉਹਨਾਂ ਨੂੰ ਪੁੱਛੋ ਜਾ ਕੇ, ਕਪੜਾ ਵਪਾਰੀਆਂ ਨੂੰ, ਤੁਸੀਂ MSME ਵਾਲਿਆਂ ਨੂੰ ਪੁੱਛੋ ਵੀ ਇਹਦਾ ਕਿੰਨਾ ਲਾਭ ਹੋਣ ਵਾਲਾ ਆ, ਕਿੰਨਾ ਇਹਦਾ ਫਾਇਦਾ ਉਹਨਾਂ ਨੂੰ ਹੋਣਾ ਆ, ਉਹ ਤੋਂ ਪੁੱਛੋ ਜਾ ਕੇ। ਤੇ ਜੇ ਹੁਣ ਉਹਨਾਂ ਨੂੰ ਪਰਸੈਂਟੇਜ ਹੀ ਨਹੀਂ ਪਤਾ ਲੱਗੀ ਵੀ ਸਾਡਾ ਜਿਹੜਾ ਆ ਪਹਿਲਾਂ ਪਰਸੈਂਟੇਜ ਕਿੰਨੀ ਸੀਗੀ ਤੇ ਹੁਣ ਵੱਧ ਕੇ ਕਿੰਨੀ ਹੋ ਗਈ, ਸਗੋਂ ਧੰਨਵਾਦ ਕਰ ਰਹੇ ਆ, ਤੇ ਉਹਨਾਂ ਨੂੰ ਲਾਭ ਦਾ ਕੀ ਪਤਾ ਲੱਗੂਗਾ ਫਿਰ?
ਦੇਖੋ ਜੀ, ਗੱਲ ਹੈ ਕਿ ਉਹ ਜਿਹਨੇ ਜਿੱਧਰ ਨੂੰ ਜਸਟੀਫਾਈ ਕਰਨਾ, ਉਹਨੇ ਦੂਜੇ ਅੰਕੜੇ ਨਹੀਂ ਨਾ ਚੱਕਣੇ, ਠੀਕ ਹੈ ਨਾ ਜੀ?
ਗੱਲ ਤਾਂ ਆਹੀ ਆ ਨਾ, ਜੇ ਉਹਨਾਂ ਨੂੰ ਸਮਝ ਨਹੀਂ ਲੱਗੀ ਵੀ ਕਿੰਨਾ ਪਰਸੈਂਟੇਜ ਵੱਧ ਕੇ ਹੋ ਗਿਆ ਤਾਂ ਉਹਨਾਂ ਨੇ ਲਾਭ ਆਉਣ ਦਾ ਕੀ ਪਤਾ ਲੱਗੂਗਾ?
ਜਦੋਂ ਤੁਸੀਂ ਇਹਨੂੰ ਹੁਣ ਤੁਸੀਂ ਇੱਕ ਪਾਸਿਓਂ ਐਂਗਲ ਤੋਂ ਕਿਵੇਂ ਦੇਖ ਸਕਦੇ ਹੋ? ਤੁਸੀਂ ਅੱਜ ਇੱਕ ਬਿਜ਼ਨਸ ਸਟੈਂਡਰਡ ਦੇ ਵਿੱਚ ਬਿਆਨ ਛਪਿਆ ਹੈਗਾ, ਹੋਰ ਵੀ ਅਖਬਾਰਾਂ 'ਚ ਆਏ ਹੈਗੇ ਆ, ਜਿਹੜਾ ਇਹਦੇ ਤੇ ਕਾਟਨ ਦੇ ਉੱਤੇ ਰੌਲਾ ਪਿਆ, ਠੀਕ ਹੈ ਜੀ? ਉਹਦੇ ਤੇ ਇੱਕ ਕਾਫੀ ਰੌਲਾ ਵੀ ਪਿਆ, ਸੰਸਦ 'ਚ ਵੀ ਪਿਆ ਕਿ ਬੰਗਲਾਦੇਸ਼ ਦੇ ਜਿਹੜੇ ਨਾਲ ਜਿਹੜਾ ਸਮਝੌਤਾ ਕੀਤਾ, ਉਹਦੇ 'ਚ ਜਿਹੜਾ ਕੱਪੜਾ ਬੰਗਲਾਦੇਸ਼ ਤੋਂ ਅਮਰੀਕਾ ਜਾਊਗਾ, ਠੀਕ ਹੈ, ਉਹਦੇ ਤੇ ਟੈਕਸ 0% ਕਰਤਾ, ਠੀਕ ਹੈ ਜੀ? ਤੇ ਸਾਡੇ ਤੇ ਜਿਹੜਾ ਹੈਗਾ 18% ਟੈਕਸ ਲੱਗ ਰਿਹਾ ਹੈਗਾ। ਤੇ ਅਸੀਂ ਜਿਹੜੀ ਹੈ ਬੰਗਲਾਦੇਸ਼ ਨੂੰ ਕਾਟਨ ਵੀ ਸਪਲਾਈ ਕਰਦੇ ਹਾਂ, ਰਾਅ ਕਾਟਨ, ਠੀਕ ਹੈ ਜੀ? ਬੰਗਲਾਦੇਸ਼ ਤੋਂ ਕੱਪੜਾ ਵੀ ਮੰਗਵਾਉਂਦੇ ਹਾਂ, ਤੇ ਜਦੋਂ ਅਸੀਂ ਵੀ ਕੱਪੜਾ ਭੇਜਾਂਗੇ ਇਹ ਅਮਰੀਕਾ, ਤੇ ਉਧਰੋਂ ਕੱਪੜਾ ਜਿਹੜਾ ਜਾਊਗਾ ਉਹ ਆਪਣਾ ਬੰਗਲਾਦੇਸ਼ ਵਾਲਾ, ਤੇ ਸਾਡੇ ਨਾਲ ਕੰਪੀਟ ਕਿੱਦਾਂ ਕਰੂਗਾ? ਠੀਕ ਹੈ? ਤਾਂ ਉਹਦੇ ਇਵਜ਼ ਚ ਅੱਜ ਕਲੈਰੀਫਿਕੇਸ਼ਨ ਦਿੱਤੀ ਹੈ ਜੀ ਕਮਰਸ ਮਿਨਿਸਟਰ ਨੇ ਕਿ ਅਸੀਂ ਵੀ ਉਸੇ ਤਰਜ਼ 'ਚ ਜੋ ਬੰਗਲਾਦੇਸ਼ ਨਾਲ ਡੀਲ ਹੋਈ ਹੈ, ਉਸੇ ਤਰਜ਼ 'ਚ ਸਾਡੇ ਨਾਲ ਵੀ ਜਦੋਂ ਪੂਰਾ ਖਰੜਾ ਆਊਗਾ, ਉਸੇ ਨਾਲ ਡੀਲ ਹੋ ਜਾਊਗੀ ਸਾਡੀ ਵੀ। ਪਰ ਇਹਦੇ 'ਚ ਲਕੂਨਾ ਪੜ੍ਹੋ, ਇਹਦੇ 'ਚ ਲਕੂਨਾ ਹੈਗਾ। ਉੱਥੇ ਜਿਹੜਾ ਉਹਨਾਂ ਨਾਲ ਡੀਲ ਹੋਈ ਹੈ, ਉਹਦੇ 'ਚ ਇਹ ਲਿਖਿਆ ਹੈਗਾ ਕਿ ਉਹ ਕੱਪੜਾ ਜਿਹੜਾ ਕਿ ਅਮਰੀਕਾ ਦੀ ਕਾਟਨ ਤੋਂ ਬਣਿਆ ਹੋਊਗਾ ਜਾਂ ਮੈਨ ਮੇਡ ਫਾਈਬਰ ਤੋਂ ਬਣਿਆ ਹੋਊਗਾ, ਉਹਦੇ ਤੇ 0% ਲੱਗੇਗਾ, ਠੀਕ ਹੈ ਜੀ? ਹੁਣ ਇਹਦੇ 'ਚ ਕੀ ਹੈ ਕਿ ਜਾਂ ਤੁਸੀਂ ਵੀ 0% ਕਰਾਓਗੇ ਤਾਂ ਫਿਰ ਤੁਸੀਂ ਵੀ ਤਾਂ ਕਾਟਨ ਇੰਪੋਰਟ ਕਰੋਗੇ, ਠੀਕ ਹੈ ਜੀ?
ਬਿਲਕੁਲ ਬਿਲਕੁਲ।
ਤਾਂ ਹੀ ਤੁਸੀਂ ਉਹ ਕੱਪੜੇ ਤੋਂ, ਕਾਟਨ ਤੋਂ ਕੱਪੜਾ ਬਣਾ ਕੇ ਭੇਜੋਗੇ, ਠੀਕ ਹੈ? ਜੇ ਉਹਦੇ ਲਈ ਇਹ ਰਾਈਡਰ ਹੈ ਤੇ ਤੁਹਾਡੇ ਲਈ ਵੀ ਤਾਂ ਇਹ ਰਾਈਡਰ ਨਾਲ ਲੱਗ ਜਾਣਾ ਨਾ। 18% ਸਿੱਧਾ ਤਾਂ ਜੀ ਨਹੀਂ ਵੀ ਤੁਸੀਂ ਆਪਣੀ ਕਾਟਨ ਵਰਤ ਕੇ ਆਪਣਾ ਬਣਾ ਲਓ ਤੇ ਫੇਰ ਭੇਜ ਦੋ, ਉਹ ਨਹੀਂ ਹੋਣਾ। ਉਹ ਕਹਿੰਦੇ ਸਾਡੀ ਕਾਟਨ, ਸਾਡਾ ਰਾਅ ਮਟੀਰੀਅਲ ਵਰਤੋ, ਜਿਹੜਾ ਫਿਨਿਸ਼ਡ ਪ੍ਰੋਡਕਟ ਸਾਡੇ ਰਾਅ ਮਟੀਰੀਅਲ ਤੋਂ ਬਣਿਆ ਹੋਊਗਾ, ਉਹਦੇ ਤੇ ਅਸੀਂ 0% ਦੇਵਾਂਗੇ। ਹੁਣ ਇਹਦੇ 'ਚ ਹੋਰ ਇੱਕ ਚੀਜ਼ ਹੈ, ਮੈਂ ਤੁਹਾਨੂੰ ਕਿਹਾ ਕਿ ਅਸੀਂ ਬੰਗਲਾਦੇਸ਼ ਨੂੰ ਰਾਅ ਮਟੀਰੀਅਲ ਸਪਲਾਈ ਕਰਦੇ ਹਾਂ, ਠੀਕ ਹੈ ਜੀ? ਅਸੀਂ ਜਿਹੜਾ ਰਾਅ ਮਟੀਰੀਅਲ ਕਾਟਨ ਸਪਲਾਈ ਕਰਦੇ ਆ, ਤਕਰੀਬਨ 8 ਮਿਲੀਅਨ ਦੀ ਉਹਨਾਂ ਦੀ ਬੇਲਸ ਦੀ ਹੈਗੀ ਹੈ, ਮਿਲੀਅਨ ਦੀ ਜਿਹੜੀ ਹੈਗੀ ਹੈ ਉਹ ਐਨੂਅਲ ਟੇਕ ਓਵਰ ਹੈਗੀ ਹੈ ਟੋਟਲ 'ਚ। ਸਾਡੇ ਤੋਂ 1.5 ਜਾਂਦੀ ਹੈਗੀ ਹੈ। ਹੁਣ ਉਹ ਜਿਹੜੀ ਬੇਲਜ਼ ਅਸੀਂ ਉੱਥੇ ਭੇਜ ਰਹੇ ਹਾਂ ਬੰਗਲਾਦੇਸ਼, ਤੇ ਜਿਹਦੇ ਤੋਂ ਕੱਪੜਾ ਬਣ ਕੇ ਉਹ ਗਾਂਹ ਭੇਜਦੇ ਸੀ, ਹੁਣ ਉਹਦੇ ਤੇ ਰੋਕ ਨਹੀਂ ਲੱਗੂਗੀ? ਅਗਲੇ ਕਹਿਣਗੇ ਇਹਨਾਂ ਦੀ ਲੈਣ ਦੀ ਬਜਾਏ ਉਹਨਾਂ ਦੀ ਖਰੀਦ ਲਓ। ਉਹ ਕੱਪੜਾ ਵਪਾਰੀ ਉਦੋਂ ਤਰਜੀਹ ਦੇਣਗੇ ਨਾ ਸਾਨੂੰ। ਉਧਰ ਜਦੋਂ ਐਕਸਪੋਰਟ ਕਰਾਂਗੇ, ਸਾਨੂੰ ਉਹਦੇ ਤੇ 0% ਟੈਕਸ ਪਊਗਾ, ਇਹਨਾਂ ਤੋਂ ਲੈ ਕੇ ਅਸੀਂ ਐਕਸਪੋਰਟ ਕਰਾਂਗੇ, ਸਾਨੂੰ 19% ਟੈਕਸ ਪਊਗਾ। ਠੀਕ ਹੈ ਜੀ।
ਡਬਲ ਕਿਉਂ ਦੇਣਗੇ ਉਹ?
ਉਹ ਡਬਲ ਉਹ ਕਿਉਂ ਦੇਣਗੇ 19%?
ਡਬਲ ਕਿਉਂ ਦੇਣਗੇ?
ਠੀਕ ਹੈ, ਈਵਨ ਤੱਕ ਤੁਹਾਡਾ ਵਪਾਰੀ ਵੀ ਆਖੂਗਾ ਕਿ ਮੈਨੂੰ ਕਾਟਨ ਉਧਰੋਂ ਮੰਗਾ ਕੇ ਦਿਓ, ਮੈਂ ਉਹਦੀ ਬਣਾ ਕੇ ਵਾਪਸ ਭੇਜ ਦੂੰਗਾ, ਕਿਉਂਕਿ ਮੈਨੂੰ ਉੱਥੇ 18% ਦੀ ਬਚਤ ਹੈ। ਤੁਹਾਡੀ ਕਾਟਨ ਚੋਂ ਮੈਂ ਬਣਾਉਂਗਾ ਤੇ ਤੁਹਾਡਾ ਕੀ ਇਹ ਐਗਰੀਕਲਚਰ ਤੇ ਇੰਪੈਕਟ ਨਹੀਂ ਹੋਊਗਾ? ਠੀਕ ਹੈ। ਤੀਜੀ ਗੱਲ ਦਾ ਜਿਹੜਾ ਜਵਾਬ ਇੱਕ ਹੋਰ ਹੈਗਾ ਕਿ ਜੀ Punjab ਨੂੰ ਨਹੀਂ ਕੋਈ ਫਰਕ ਪੈਂਦਾ। Punjab ਨੂੰ ਠੀਕ ਹੈ, ਅਸੀਂ ਸਟੈਪਲ ਗ੍ਰੇਨਸ ਚ ਅੱਜ ਆਉਨੇ ਆ, ਸਾਡੇ ਕੋਲੇ ਮੈਕਸਿਮਮ ਰਾਈਸ, ਵੀਟ ਦੀ ਪ੍ਰੋਡਕਸ਼ਨ ਹੈਗੀ ਹੈ, ਠੀਕ ਹੈ ਜੀ, ਜਿਹਨੂੰ ਹਜੇ ਨਹੀਂ ਛੇੜਿਆ ਗਿਆ, ਡੇਅਰੀ ਸੈਕਟਰ ਨੂੰ ਨਹੀਂ ਛੇੜਿਆ ਗਿਆ, ਕੁਝ ਅਸੀਂ ਪਲਸਸ ਕਰਦੇ ਆ, ਪਰ ਸਾਡੀ ਇਨਡਾਇਰੈਕਟਲੀ ਇੰਪੈਕਟ ਕੀ ਹੋਏਗਾ? ਡਾਇਵਰਸਿਫਿਕੇਸ਼ਨ ਸਾਡੀ ਕਿੱਥੇ ਜਾਏਗੀ? ਅਸੀਂ ਮਾਡਲ ਜਿਹੜਾ ਇਧਰੋਂ ਛੱਡ ਕੇ ਮੱਕੀ ਨੂੰ, ਕਾਟਨ ਨੂੰ ਤਰਜੀਹ ਦੇਣ ਨੂੰ, ਇਹ ਸਾਰਾ ਸੇਬਾਂ ਨੂੰ ਤੁਰੇ ਫਿਰਦੇ ਆ ਕਿ ਸੇਬਾਂ ਦੀ ਵੈਰਾਈਟੀ ਡਿਵੈਲਪ ਕਰ ਲਈ ਜੀ, ਹੁਣ ਅਸੀਂ ਸੇਬ ਲਾਵਾਂਗੇ। ਉਧਰੋਂ ਅਸੀਂ ਕਹਿੰਦੇ ਆ ਜੀ ਅਸੀਂ ਕਾਟਨ ਦਾ ਏਰੀਆ ਵਧਾਈਏ, ਠੀਕ ਹੈ। ਕਾਟਨ ਅੱਜ ਸ਼ਾਰਟੇਜ ਹੋ ਕੇ ਵੀ, ਠੀਕ ਹੈ, ਤੇ ਸਾਡੀ ਫੇਰ ਵੀ ਜਦੋਂ ਸੀਜ਼ਨ ਆਉਂਦਾ ਹੈ, ਭਾਅ ਤੇ ਐਮਐਸਪੀ ਤੇ ਨਹੀਂ ਵਿਕਦੀ, ਥੱਲੇ ਵਿਕਦੀ ਹੈ ਕਾਟਨ, ਠੀਕ ਹੈ। ਸੀਸੀਆਈ ਨੇ ਹੱਥ ਖਿੱਚਿਆ ਹੋਇਆ ਕਾਟਨ ਦੀ ਪ੍ਰੋਕਿਉਰਮੈਂਟ ਤੋਂ, ਉਹ ਘਟਾਈ ਆਉਂਦੀ ਹੈ ਦਿਨ ਬ ਦਿਨ ਪ੍ਰੋਕਿਉਰਮੈਂਟ।
ਹਾਂਜੀ ਹਾਂਜੀ
ਤੇ ਇਸ ਸਾਰੇ ਸਿਨੈਰੀਓ ਦੇ ਵਿੱਚ Punjab ਕੋਲ ਪਾਣੀ ਹੈ ਨਹੀਂ, Punjab ਪਾਣੀ ਦੇ ਵਿੱਚ ਥੱਲੇ ਨੂੰ ਤੁਰਿਆ ਜਾਂਦਾ। ਅਸੀਂ ਡਿਵਰਸਿਫਿਕੇਸ਼ਨ ਦਾ ਰੌਲਾ ਪਾਉਂਦੇ ਹਾਂ, ਸਾਡੇ ਕੋਲੇ ਪਲਾਨ ਕੀ ਹੈ ਇਸ ਚੀਜ਼ ਦਾ ਅਗਾਂਹ ਦਾ? ਠੀਕ ਹੈ ਨਾ? ਇਹਦਾ ਮਤਲਬ ਕੀ ਹੈ ਕਿ ਤੁਸੀਂ ਸਾਨੂੰ ਕਣਕ ਝੋਨੇ ਤੇ ਹੀ ਰੱਖਣਾ ਚਾਹੁੰਦੇ ਹੋ ਵੀ ਜਿੰਨਾ ਚਿਰ ਪਾਣੀ ਮੁੱਕਦਾ ਨਹੀਂ, ਇਹਨਾਂ ਨੂੰ ਚਲਾਈ ਚੱਲੋ, ਜਿੱਦਣ ਮੁੱਕ ਗਿਆ ਆਪੇ। ਹਾਂ, ਇਹੀ ਹੋ ਗਿਆ, ਠੀਕ ਹੈ ਨਾ, ਕਿ ਤੁਹਾਡਾ ਨਹੀਂ ਹੈ ਕੋਈ।
ਬਿਲਕੁਲ।
ਸੋ ਇਹ ਚੀਜ਼ਾਂ ਨੂੰ ਹੁਣ ਜਿਹੜੀ
ਸਾਡੇ ਪ੍ਰਧਾਨ ਮੰਤਰੀ ਸਾਹਿਬ ਵੀ ਬੜੇ ਜ਼ੋਰ ਸ਼ੋਰ ਨਾਲ ਕਹਿ ਰਹੇ ਆ ਕਿ ਅਸੀਂ ਗਲੋਬਲ ਲੀਡਰ ਬਣ ਰਹੇ ਆ, ਗਲੋਬਲ ਦੇ ਵਿੱਚ ਅਸੀਂ ਅਗਵਾਈ ਕਰਨ ਵਾਲਾ ਦੇਸ਼ ਬਣ ਰਿਹਾ ਆ। ਧੜਾਧੜ ਦੇਸ਼ ਸਾਡੇ ਵਿਸ਼ਵ ਦੇ ਪੱਧਰ ਤੇ ਦੇਸ਼ ਜਿਹੜੇ ਸਾਡੇ ਨਾਲ ਸਮਝੌਤਾ ਕਰ ਰਹੇ ਆ, ਜਿਹਦੇ ਵਿੱਚ ਯੂਰਪ ਕੰਟਰੀ ਹੋ ਗਈ ਆ, ਹੁਣ ਬ੍ਰਾਜ਼ੀਲ ਵਾਲਾ ਆ ਰਿਹਾ ਆ, ਫਰਾਂਸ ਵਾਲਾ ਆ ਰਿਹਾ ਆ, ਇਹਨਾਂ ਨਾਲ ਵੀ ਸਮਝੌਤੇ ਹੋ ਰਹੇ ਆ। ਤੇ ਇਹਦਾ ਮਤਲਬ ਇਹ ਆ ਕਿ ਗਲੋਬਲ ਪੱਧਰ ਤੇ ਸਾਡੀ ਇਹ ਚਾਹੇ ਪਛਾਣ ਬਣ ਰਹੀ ਆ ਦੇਸ਼ ਦੀ, ਪਰ ਅਸੀਂ ਆਪਣੇ ਘਰੇਲੂ ਮਾਮਲਿਆਂ ਦੇ ਵਿੱਚ ਝਾਤ ਮਾਰ ਕੇ ਦੇਖੀਏ ਤਾਂ ਸਾਡਾ ਉਹਦੇ ਵਿੱਚ ਕਾਫੀ ਹੱਦ ਤੱਕ ਨੁਕਸਾਨ ਹੁੰਦਾ ਤੈਅ ਦਿਸ ਰਿਹਾ ਆ। ਇਹਦੇ ਵੱਲ ਝਾਤ ਕੌਣ ਮਾਰੂਗਾ?
ਗੱਲ ਇਹ ਹੈ ਜੀ, ਤੁਸੀਂ ਇੱਕ ਚੀਜ਼ ਦੇਖੋ, ਇਹਦੇ 'ਚ ਵੀ ਸੋਚਣ ਵਿਚਾਰਨ ਵਾਲੀ ਗੱਲ ਹੈ ਕਿ ਕੀ ਅਸੀਂ ਵਾਕਿਆ ਹੀ ਸੁਪਰ ਪਾਵਰ ਵੱਲ ਵਧ ਰਹੇ ਹਾਂ ਇਹ ਸਮਝੌਤੇ ਕਰਕੇ, ਜਾਂ ਜਿਸ ਤਰ੍ਹਾਂ ਸਮਝੌਤਾ ਹੋਇਆ ਹੈ, ਮੈਂ ਦੇਖੋ ਜੇ ਇਹਨੂੰ ਸਿੱਧੇ ਤਰੀਕੇ ਦੇਖੀਏ ਤਾਂ ਇਹ ਵਿਨ ਵਿਨ ਸਿਚੁਏਸ਼ਨ 'ਚ ਨਹੀਂ ਆ ਰਿਹਾ, ਠੀਕ ਹੈ?
ਜੀ ਜੀ
ਇਹ ਲੰਬੇ ਸਮੇਂ 'ਚ ਆਉਣ ਵਾਲੇ ਦੇਖੋ
ਬਾਂਹ ਮਰੋੜਨ ਵਾਲੀ ਗੱਲ, ਬਾਂਹ ਮਰੋੜਨ ਵਾਲੀ ਗੱਲ ਹੈ।
ਬਾਂਹ ਮਰੋੜਨ ਵਾਲੀ ਗੱਲ ਹੈ। ਤੁਸੀਂ ਕਿਸੇ ਨੂੰ ਕਹੋ ਕਿ ਵੀ ਤੂੰ ਤੇਲ ਇੱਥੋਂ ਨਹੀਂ ਲੈਣਾ, ਜੇ ਤੂੰ ਇੱਥੋਂ ਤੇਲ ਲਿਆ ਅਸੀਂ ਤੇ ਆਹ ਲਾਵਾਂਗੇ, ਠੀਕ ਹੈ? ਜੇ ਤੂੰ ਤੇਲ
ਮੈਂ ਉਹੀ ਪਹਿਲਾਂ ਕਿਹਾ ਸੀ ਨਾ, ਟੈਰਿਫ ਵਾਲੀ ਧਮਕੀ ਦੇਈ ਰੱਖੀ ਸੀ ਪਹਿਲਾਂ ਜ਼ੋਰ
ਠੀਕ ਹੈ ਨਾ? ਅੱਛਾ, ਉਹ ਤੁਸੀਂ ਇੱਕ ਚੀਜ਼ ਦੇਖੋ, ਇੱਕ ਦਿਨ ਐਪਸਟਾਈਨ ਫਾਈਲਸ ਰਿਲੀਜ਼ ਕਰਦੇ ਆ, 4 ਦਿਨ ਜਦੋਂ ਉਹ ਹੋ ਗਿਆ ਇੱਕਦਮ ਬੈਕ ਲੈ ਲਿਆ। ਇਹ ਸੋਚਣ ਦੀ ਗੱਲ ਹੈ ਵੀ ਇਹ ਕੀ ਹੋਇਆ ਵਿੱਚ, ਕਿੱਥੋਂ ਆਇਆ, ਕਿਵੇਂ ਆਇਆ ਤੇ ਫਿਰ ਵਿਡਰਾਅ ਕਿਵੇਂ ਹੋ ਗਿਆ, ਠੀਕ ਹੈ ਨਾ? ਵਰਲਡ ਲੈਵਲ ਤੇ ਇਹ ਚੀਜ਼ਾਂ ਵੀ ਤਾਂ ਕਿਤੇ ਕੀ ਕੋਈ ਲਿੰਕ ਇੱਧਰ ਤਾਂ ਨਹੀਂ ਜੁੜ ਰਿਹਾ ਉਹਦਾ?
ਬਿਲਕੁਲ ਬਿਲਕੁਲ। ਤੇ ਬਰਾੜ ਸਾਹਿਬ, ਜਾਖੜ ਸਾਹਿਬ ਨੇ ਤਾਂ ਕਿਸਾਨਾਂ ਨੂੰ ਬਹਿਸ ਦੀ ਚੁਣੌਤੀ ਵੀ ਦਿੱਤੀ ਹੋਈ ਆ ਵੀ ਕਿਤੇ ਵੀ ਸਾਡੇ ਨਾਲ ਬਹਿ ਕੇ ਤੁਸੀਂ ਸਾਡੇ ਨਾਲ ਡਿਬੇਟ ਕਰ ਲਓ ਇਸ ਮਾਮਲੇ ਦੇ ਵਿੱਚ, ਅਸੀਂ ਤੁਹਾਨੂੰ ਦੱਸਾਂਗੇ ਕਿ ਇਹ ਡੀਲ ਜਿਹੜੀ ਆ ਬਿਲਕੁਲ ਕਿਸਾਨ ਪੱਖੀ ਆ, Punjab ਪੱਖੀ ਆ, ਵਪਾਰੀ ਪੱਖੀ ਆ। ਤੇ ਉਧਰੋਂ ਉਹਨਾਂ ਨੇ ਐਕਸੈਪਟ ਵੀ ਕਰ ਲਈ, ਪਰ ਇਹ ਕਹਿੰਦਾ ਮਿੱਥ ਕੇ ਆਓ, ਤੈਅ ਕਰਕੇ ਆਓ ਵੀ ਜੇ ਇਹ ਨਾ ਪੱਖੀ ਹੋਈ, ਸਾਡੇ ਨਾਲ ਤੁਸੀਂ ਬਹਿਸ ਹਾਰ ਗਏ ਤੇ ਪ੍ਰਧਾਨ ਮੰਤਰੀ ਤੋਂ ਤੁਸੀਂ ਇਹ ਡੀਲ ਰੱਦ ਕਰਵਾ ਕੇ ਆਉਂਗੇ। ਇੱਥੇ ਇੱਕ ਪੇਚ ਫਸਿਆ ਹੋਇਆ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਇਹ ਗੱਲ ਇਹ ਹੈ ਕਿ ਮੈਂ ਸਮਝਦਾ ਕਿ ਇਹ ਤਾਂ ਠੀਕ ਹੈ, ਜੇ ਇਹ ਕਿਸਾਨ ਜਿੱਤਦੇ ਆ, ਠੀਕ ਹੈ, ਤਾਂ ਉਹਨਾਂ ਦੀ ਬਹਿਸ ਹੈ। ਬਾਕੀ ਹੈਗੀ ਹੈ ਕਿ ਤੁਸੀਂ ਇਹਨੂੰ ਫਿਰ ਬਹਿਸ ਹੋਣੀ ਚਾਹੀਦੀ ਹੈ ਤਾਂ ਬਰਾਬਰੀ ਤੇ ਆ ਕੇ, ਸੱਤਾ ਤੇ ਆਮ ਇਨਸਾਨ ਦੀ ਬਹਿਸ ਨਹੀਂ ਹੋ ਸਕਦੀ ਜੀ। ਜੋ ਹਾਲਾਤ ਵੇਖਣ ਨੂੰ ਮਿਲਦੇ ਆ ਉਹਦੇ 'ਚ ਫਰੀਡਮ ਘਟਦੀ ਜਾ ਰਹੀ ਹੈਗੀ ਹੈ ਬੋਲਣ ਦੀ।
ਜੀ ਜੀ
ਠੀਕ ਹੈ ਨਾ? ਸੋ ਸੁਣਨ ਵਾਲੇ ਵੀ ਘਟ ਰਹੇ ਆ। ਅੱਗੇ ਸੀਗਾ, ਅੱਜ ਹੀ ਉਹ ਮੈਂ ਸੁਣ ਰਿਹਾ ਜਿਹੜੀ ਡਾਕਟਰ ਮਨਮੋਹਨ ਸਿੰਘ ਜੀ ਤੇ ਮੈਡਮ ਸੁਸ਼ਮਾ ਸਵਰਾਜ ਦੀ ਪਾਰਲੀਮੈਂਟ ਦੇ ਵਿੱਚ ਸਪੀਚ, ਠੀਕ ਹੈ ਨਾ?
ਜੀ ਜੀ
ਮਤਲਬ ਗੱਲ ਦੋਨਾਂ ਨੇ ਕਹੀ, ਉਹਨਾਂ ਨੇ ਵੀ ਆਪਦੀ ਗੱਲ ਕਹੀ, ਉਹਨਾਂ ਨੇ ਸੁਣੀ, ਉਹਨਾਂ ਨੇ ਜਵਾਬ ਦਿੱਤਾ, ਉਹਨਾਂ ਨੇ ਸੁਣਿਆ, ਕੋਈ ਵਿੱਚ ਆਏ ਨਹੀਂ।
ਹੁਣ ਤਾਂ ਬੋਲਣ ਨਹੀਂ ਦਿੰਦੇ।
ਹੁਣ ਇੱਕ ਦੂਜੇ ਨੂੰ ਬੋਲਣ ਨਹੀਂ ਦਿੰਦੇ। ਮਤਲਬ ਤੁਸੀਂ ਜਿਹੜੀ ਗੱਲ ਹੈ ਕਿ ਡਿਸਕਸ਼ਨ ਉਦੋਂ ਵੀ ਸੀ, ਆਪੋਜੀਸ਼ਨ ਉਦੋਂ ਵੀ ਸੀ, ਸਰਕਾਰ ਉਦੋਂ ਵੀ ਸੀਗੀ, ਠੀਕ ਹੈ ਨਾ?
ਜੀ ਜੀ
ਬਟ ਇੱਕ ਸੁਣਨ ਦਾ ਤੇ ਉਹਦੇ ਚੋਂ ਦੇਖ ਕੇ ਉਹਨੂੰ ਜਵਾਬ ਦੇਣ ਦਾ ਮਤਾ ਹੋਰ ਹੋਣਾ ਚਾਹੀਦਾ, ਠੀਕ ਹੈ ਨਾ? ਤੁਸੀਂ ਇਹ ਨਹੀਂ ਹੋਣਾ ਚਾਹੀਦਾ ਕਿ
ਰੱਖਣਾ ਚਾਹੀਦਾ, ਸੁਣਨ ਦਾ ਮਾਦਾ ਵੀ ਰੱਖਣਾ ਚਾਹੀਦਾ। ਜੇ
ਤੁਸੀਂ ਦੇਖੋ, ਮੈਂ ਕਹਿੰਦਾ ਇਸ ਟਕਰਾਰ ਨਾਲੋਂ, ਠੀਕ ਹੈ, ਇਹਦਾ ਮਤਲਬ ਤੁਹਾਨੂੰ ਵੀ ਤਾਂ ਸੈਲਫ ਇੰਟਰੋਸਪੈਕਸ਼ਨ ਕਰਨੀ ਚਾਹੀਦੀ ਹੈ ਕਿ ਜੇ ਤੁਹਾਡੇ ਜਵਾਬ ਦਿੱਤਿਆਂ ਤੋਂ ਲੋਕੀ ਨਹੀਂ ਸੈਟੀਸਫਾਈ ਹੋ ਰਹੇ, ਠੀਕ ਹੈ? ਤੁਸੀਂ ਲੀਡਰ ਛੱਡੋ, ਹੋ ਸਕਦਾ ਉਹਨਾਂ ਦਾ ਵੈਸਟਡ ਇੰਟਰਸਟ ਹੋਵੇ ਕੋਈ, ਮੰਨ ਲਈ ਗੱਲ, ਠੀਕ ਹੈ, ਬਟ ਜਿਹੜੇ ਕਿਸਾਨ ਲੀਡਰ ਛੱਡ ਦਿਓ, ਬਟ ਅੱਜ ਕੱਲ ਜਦੋਂ ਦਾ ਕਿਸਾਨ ਅੰਦੋਲਨ ਚੱਲਿਆ, ਆਮ ਕਿਸਾਨ ਨੂੰ ਵੀ ਗੱਲਾਂ ਸਮਝ ਆ ਲੱਗ ਗਈਆਂ, ਠੀਕ ਹੈ ਨਾ? ਠੀਕ ਹੈ ਨਾ? ਇਹ ਨਹੀਂ ਅਸੀਂ ਕਹਿ ਸਕਦੇ ਕਿ ਕਿਸਾਨ ਲੀਡਰਾਂ ਨੂੰ ਹੀ ਸਮਝ ਆਉਂਦੀਆਂ, ਆਮ ਕਿਸਾਨ ਆਮ ਕਿਸਾਨ ਦਾ ਤਾਂ ਕੋਈ ਨਹੀਂ।
ਵੀ ਸਮਝ
ਜੇ ਤੁਸੀਂ ਉਹਨਾਂ ਨੂੰ ਕਨਵਿੰਸ ਕਰ ਜਾਂਦੇ ਹੋ ਇਸ ਤੇ, ਤੇ ਫਿਰ ਤਾਂ ਗੱਲ ਹੀ ਖਤਮ ਹੈ, ਠੀਕ ਹੈ ਨਾ? ਤੁਹਾਨੂੰ ਇਹਦੇ ਚ ਚੱਕਰ 'ਚ ਪੈ ਕੇ ਤੁਸੀਂ ਆਪਣੀ ਗੱਲ ਰੱਖਦੇ ਹੋ ਨਾ ਵੀ ਅਸੀਂ ਆਹ ਦੇਖੋ ਜੀ, ਇਹਦੇ ਨਾਲ ਆਹ ਫਾਇਦਾ, ਤੇ ਉਹ ਫਾਇਦਾ ਪ੍ਰੈਕਟੀਕਲੀ ਕਰਾ ਦਿਓ। ਸਰਕਾਰ ਹੈ, ਸੱਤਾ 'ਚ ਹੈ ਉਹ, ਤੇ ਉਹਨੂੰ ਪ੍ਰੈਕਟੀਕਲੀ ਕਰਾ ਦਿਓ, ਗੱਲ ਹੀ ਖਤਮ ਹੋ ਗਈ।
ਫਾਇਦਾ ਕਰਾ ਕੇ ਦਿਖਾ ਦਿਓ।
ਠੀਕ ਹੈ ਨਾ? ਤੇ ਉਹਨਾਂ ਨੂੰ ਉਹਦੇ 'ਚ ਇੱਕ ਦੂਜੇ ਨੂੰ ਬੋਲ ਕੇ ਚੈਲੰਜ ਕਰਨ ਦਾ ਤਾਂ ਲੋੜ ਹੀ ਨਹੀਂ ਹੈਗੀ, ਠੀਕ ਹੈ?
ਆਹ ਫਾਇਦਾ ਆ।
ਤੁਸੀਂ ਪ੍ਰੈਕਟੀਕਲੀ ਕਰਾ ਕੇ ਦਿਖਾ ਦਿਓ ਵੀ ਤੁਹਾਡਾ ਆਹ ਫਾਇਦਾ ਹੋ ਗਿਆ, ਆਹ ਫਾਇਦਾ ਕਰਾਤਾ, ਇੰਨੇ ਦਾ ਵਾਧਾ।
ਪ੍ਰਮਾਣ ਕੀ ਫਿਰ?
ਹਾਂ, ਸੋ ਉਹ ਚੀਜ਼ ਹੈ। ਹੁਣ ਜੀਐਮ ਨੂੰ ਤਾਂ ਤੁਸੀਂ ਫੇਵਰ ਨਹੀਂ ਕਰ ਰਹੇ, ਸਾਡਾ ਦੇਸ਼, ਸਾਡੀ ਸਰਕਾਰ ਨੇ ਹੀ ਕੀਤੀ ਹੋਈ ਹੈ, ਕਿਉਂਕਿ ਉਹਦੇ ਚ ਕਾਫੀ ਹੈਲਥ ਇਸ਼ੂਜ਼ ਹੈ ਜਿਹੜੇ ਕਲੀਅਰ ਨਹੀਂ ਹੋ ਰਹੇ। ਤੇ ਜਿਹੜੀ ਮੱਕੀ ਹੈਗੀ ਹੈ, ਡੀਡੀਜੀ ਦੇ ਵਿੱਚ ਮੱਕੀ ਤੋਂ ਬਣੀ ਫੀਡ ਆਉਣੀ ਹੈ, ਜਿਹਦੇ ਮੱਕੀ ਪੈਣੀ ਹੈ ਉੱਥੋਂ ਅਮਰੀਕਾ ਦੀ, ਉਹ ਫੀਡ ਆਉਣੀ ਹੈ, ਉਹ ਜੀਐਮ ਹੈ ਸਾਰੀ, ਉਹਨਾਂ ਦੀ ਪ੍ਰੋਡਕਸ਼ਨ ਹੀ ਜੀਐਮ ਦੀ ਹੈ। ਸੋਇਆਬੀਨ ਹੈ ਤਾਂ ਉਹ ਜੀਐਮ ਹੈ, ਜਿਹਦੇ ਤੋਂ ਸੋਇਆਬੀਨ ਆਇਲ ਅਲਾਉ ਕਰਤਾ, ਠੀਕ ਹੈ। ਹੁਣ ਹਜੇ ਤੱਕ ਪ੍ਰੋਪਰ ਟੈਸਟਿੰਗ ਤੁਸੀਂ ਕਿਤੇ ਲੈ ਲਓ, ਡਿਊਅਲ ਵਿਊਜ਼ ਆਉਂਦੇ ਆ ਸਾਇੰਟਿਸਟ ਦੇ। ਕੋਈ ਕਹਿੰਦੇ ਆ ਜੀ ਇਹ ਬਹੁਤ ਵਧੀਆ ਹੈਗੀ ਹੈ, ਨਹੀਂ ਇਹਦੇ ਨਾਲ ਕੋਈ ਹਾਨੀ ਨਹੀਂ ਹੁੰਦੀ, ਇਹ ਪਰਮਿਸਿਬਲ ਲਿਮਿਟ 'ਚ ਹੈਗੀ ਹੈ। ਕਈ ਕਹਿੰਦੇ ਇਹਦੇ ਨਾਲ ਲੌਂਗ ਰੇਂਜ ਦੀ ਯੂਜ਼ 'ਚ ਫਰਕ ਪੈ ਰਿਹਾ ਹੈਗਾ। ਸੋ ਸਾਡੀ ਸਰਕਾਰ ਨੇ ਅੱਜ ਤੱਕ ਇਸ ਚੀਜ਼ ਦੇ ਉੱਤੇ ਕੰਟਰਾਡਿਕਸ਼ਨ, ਕਿਉਂਕਿ ਜਿੰਨਾ ਚਿਰ ਉਹ ਕਲੀਅਰ ਨਹੀਂ ਹੁੰਦੀ, ਕਹਿੰਦੇ ਅਸੀਂ ਲੋਕਾਂ ਦੀ ਹੈਲਥ ਲਈ ਨਹੀਂ ਲੈ ਸਕਦੇ। ਗੱਲ ਵੀ ਜਾਇਜ਼ ਹੈ ਕਿ ਲੋਕਾਂ ਦੀ ਹੈਲਥ ਦੇ ਉੱਤੇ ਨਹੀਂ ਹੈ, ਪਰ ਜਦੋਂ ਇਹ ਚੀਜ਼ ਅਲਾਉ ਕਰਤੀ, ਹੁਣ ਉਹ ਫੀਡ ਆ ਕੇ ਪਸ਼ੂਆਂ 'ਚ ਜਾਏਗੀ, ਪਸ਼ੂਆਂ ਤੋਂ ਅੱਗੇ ਘੁੰਮ ਕੇ ਬੰਦਿਆਂ 'ਚ ਵੀ ਤਾਂ ਆਏਗੀ, ਕਿਉਂਕਿ ਮਿਲਕਿੰਗ ਪ੍ਰੋਸੈਸ ਹੈਗਾ, ਠੀਕ ਹੈ ਨਾ? ਆਇਲ ਹੈ, ਆਇਲ ਦੇ ਵਿੱਚ ਵੀ ਘੁੰਮ ਕੇ ਆਉਣੀ। ਸੋ ਕਿਸ ਤਰ੍ਹਾਂ ਅਸੀਂ ਇਹਨੂੰ ਦੇਖੀਏ ਕਿ ਤੁਸੀਂ ਇੱਕ ਕਲੀਅਰ ਥਾਟ ਨਾਲ ਤਾਂ ਚੱਲੋ ਨਾ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ। ਪਿੱਛੇ ਇਹਨਾਂ ਨੇ ਜੀਐਮ ਦੇ ਉੱਤੇ ਵੀ ਰੌਲਾ, ਜਦੋਂ ਪਹਿਲਾਂ ਟ੍ਰੇਡ ਡੀਲ ਚੱਲ ਰਹੀ ਸੀ ਉਦੋਂ ਇਹ ਜੀਐਮ ਦੇ ਉੱਤੇ ਰੌਲਾ ਪਾਇਆ ਸੀਗਾ, ਇਹਨੂੰ ਇੱਕ ਐਂਟਰੀ ਬੈਰੀਅਰ ਬਣਾਇਆ ਸੀ ਇਹਨਾਂ ਨੇ। ਹੁਣ ਉਹ ਕਿਉਂ ਨਹੀਂ, ਕਿੱਥੇ ਗਿਆ ਉਹ ਸਟੈਂਡ?
ਹੁਣ ਨਾਂ ਹੀ ਨਹੀਂ ਲੈਂਦੇ।
ਹਾਂ
ਜੀ ਜੀ। ਚਲੋ ਬਰਾੜ ਸਾਹਿਬ, ਹੁਣ ਸਮਾਂ ਹੋਰ ਇਜਾਜ਼ਤ ਨਹੀਂ ਦਿੰਦਾ। ਬੜੀ ਵਧੀਆ ਤਫਸੀਲ ਨਾਲ ਤੁਸੀਂ ਦੱਸਿਆ ਵੀ ਇਹਦੇ ਫਾਇਦੇ ਕੀ ਆ ਤੇ ਇਹਦੇ ਨੁਕਸਾਨ ਕੀ ਆ। ਫਾਇਦਾ ਤਾਂ ਕੋਈ ਗਿਣਾਇਆ ਨਹੀਂ ਦਿਸਿਆ ਮੈਨੂੰ, ਤੇ ਲੱਗਦਾ ਹੈ ਵੀ ਸਾਡੇ ਦਰਸ਼ਕਾਂ ਨੂੰ ਇਹਦੀ ਬਹੁਤ ਵਧੀਆ ਤਰੀਕੇ ਨਾਲ ਸਮਝ ਆ ਗਈ ਹੋਣੀ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਬਰਾੜ ਸਾਹਿਬ।
ਸ਼ੁਕਰੀਆ ਆਰ ਜੀ।
ਤੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਪ੍ਰੋਗਰਾਮ ਨੂੰ ਬੜਾ ਵਧੀਆ ਤਰੀਕੇ ਨਾਲ ਹੁੰਗਾਰਾ ਦਿੰਦੇ ਆ। ਸਾਡੀ ਵੀ ਕੋਸ਼ਿਸ਼ ਹੁੰਦੀ ਆ ਇਸ ਨੂੰ ਵਧੀਆ ਤਰੀਕੇ ਨਾਲ ਪੇਸ਼ਕਾਰੀ ਕਰੀਏ। ਫਿਰ ਮਿਲਦੇ ਆ ਜੀ, ਅੱਜ ਲਈ ਇੰਨਾ, ਮੈਨੂੰ ਦਿਓ ਇਜਾਜ਼ਤ, ਧੰਨਵਾਦ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।